ਮੁੱਦੇ ਦੀ ਗੱਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਡੱਲਾ। ਮੁੱਦੇ ਦੀ ਗੱਲ ਇਹ ਹੈ ਕਿ Punjab ਪਿਛੜ ਗਿਆ ਹੈ। ਕੀ Punjab ਨੂੰ ਅਕਾਲੀ ਦਲ ਨੇ ਪਛਾੜਿਆ ਜਾਂ ਪਿੱਛੇ ਕਰ ਦਿੱਤਾ ਅਕਾਲੀ ਦਲ ਦੇ ਰਾਜ ਨੇ, ਜਾਂ ਹੁਣ Captain Amrinder Singh ਦੇ ਰਾਜ ਵਿੱਚ Punjab ਪਛੜਿਆ? ਨਰਿੰਦਰ ਮੋਦੀ ਨੇ ਆਪਣੀ ਰੈਲੀ ਵਿੱਚ ਇੱਕ ਬਿਆਨ ਦੇ ਕੇ ਇੱਕ ਨਵੀਂ ਬਹਿਸ ਨੂੰ ਜਨਮ ਦੇ ਦਿੱਤਾ। ਉਹਨਾਂ ਮਨੋਹਰ ਲਾਲ ਖੱਟੜ ਦੀ ਤਾਰੀਫ ਕੀਤੀ ਤੇ Captain Amrinder ਨੂੰ, Captain Amrinder ਦੀ ਸਰਕਾਰ ਨੂੰ ਕਿਹਾ ਕਿ ਤੁਸੀਂ ਮਨੋਹਰ ਲਾਲ ਖੱਟੜ ਤੋਂ ਸਿੱਖੋ। Sukhbir Badal ਵੀ ਉੱਥੇ ਬੈਠੇ ਸੀ, Parkash Singh Badal ਵੀ ਉੱਥੇ ਬੈਠੇ ਸੀ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ Punjab ਉਦਯੋਗ ਦੇ ਮਾਮਲੇ ਦੇ ਵਿੱਚ, ਵਿਕਾਸ ਦੇ ਮਾਮਲੇ ਦੇ ਵਿੱਚ ਵੀਹਵੇਂ ਨੰਬਰ ਤੇ ਪਹੁੰਚ ਗਿਆ। Sukhbir Badal ਕਹਿੰਦੇ ਜਦੋਂ ਸਾਡੀ ਸਰਕਾਰ ਸੀ ਅਸੀਂ ਪਹਿਲੇ ਨੰਬਰ ਤੇ ਸੀ। ਕਾਂਗਰਸ ਨੇ ਨਰਿੰਦਰ ਮੋਦੀ ਸਾਹਿਬ ਦੇ ਇਸ ਬਿਆਨ ਤੇ ਤਿੱਖੀ ਟਿੱਪਣੀ ਕੀਤੀ ਸੀ। Captain Amrinder Singh ਨੇ ਕਿਹਾ ਸੀ ਕਿ ਸੂਬੇ ਦੀ ਜੋ ਦੁਰਗਤੀ ਹੋਈ ਹੈ, Punjab ਜਿਹੜਾ ਉਜੜਿਆ, ਉਹਦੇ ਪਿੱਛੇ ਅਕਾਲੀ ਜ਼ਿੰਮੇਦਾਰ ਨੇ ਤੇ ਕੇਂਦਰ ਦੀ ਸਰਕਾਰ ਜ਼ਿੰਮੇਦਾਰ ਹੈ। ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਅਕਾਲੀ ਦਲ ਵੱਲੋਂ ਵੱਖ-ਵੱਖ ਬੁਲਾਰਿਆਂ ਨੇ। ਚਰਨਜੀਤ Singh ਬਰਾੜ ਦੀ ਗੱਲ ਵੀ ਸੁਣ ਲਈਏ, ਜਿਹੜੇ ਕਹਿ ਰਹੇ ਨੇ ਕਿ Punjab ਦੀ ਕਾਂਗਰਸ ਸਰਕਾਰ ਫੇਲ ਹੋਈ ਹੈ ਹਰ ਫਰੰਟ ਤੇ। ਉਹ ਮੈਂ ਅੱਗੇ ਅੱਗੇ ਚਰਚਾ 'ਚ ਜ਼ਿਕਰ ਕਰੂੰਗਾ ਕਿ ਕਿਹੜੇ-ਕਿਹੜੇ ਫਰੰਟ ਤੇ ਉਹਨਾਂ ਨੇ ਕਿਹਾ ਕਿ Captain Amrinder ਦੀ ਸਰਕਾਰ ਫੇਲ ਹੋਈ ਹੈ, ਔਰ ਕਾਂਗਰਸ ਦਾ ਜਵਾਬ ਵੀ ਲਵਾਂਗੇ ਔਰ ਵਿਰੋਧੀ ਧਿਰ ਦੀ ਗੱਲ ਵੀ ਪੁੱਛਾਂਗੇ ਕਿ Punjab ਪਿਛੜ ਰਿਹਾ ਹੈ ਤੇ ਉਹਦੇ ਪਿੱਛੇ ਕੀ ਕੀ ਕਾਰਨ ਨੇ। ਪਹਿਲਾਂ ਗੱਲ ਸੁਣ ਲਈਏ ਅਕਾਲੀ ਦਲ ਦੀ ਵੀ ਔਰ ਕਾਂਗਰਸ ਦੇ ਵਿਧਾਇਕ ਕੁਲਜੀਤ Singh ਨਾਗਰਾ ਦੀ ਗੱਲ ਵੀ ਸੁਣ ਲਈਏ, ਜਿਨ੍ਹਾਂ ਨੇ ਪਲਟਵਾਰ ਅਕਾਲੀ ਦਲ ਤੇ ਵੀ ਕੀਤਾ।
ਤਾਂ ਮੈਨੂੰ ਬੜੀ ਹੈਰਾਨੀ ਹੈ ਕਿ Badal ਸਾਹਿਬ ਦੇ ਘਰ ਆ ਕੇ, ਉਹਨਾਂ ਦੇ ਗ੍ਰਹਿ ਸਥਾਨ ਤੇ ਆ ਕੇ, ਜਿਸ ਤਰੀਕੇ ਦੇ ਪਿਛਲੇ ਦਸ ਸਾਲਾਂ ਦੀ ਬੀਜੇਪੀ ਤੇ ਅਕਾਲੀ ਸਰਕਾਰ ਦਾ ਜੋ ਕੰਮਕਾਰ ਸੀਗਾ, ਉਹਦੇ ਤਹਿਤ ਹੀ ਦੱਸ ਕੇ ਗਏ ਨੇ ਲੋਕਾਂ ਨੂੰ ਕਿ ਕਿਵੇਂ ਦਸ ਸਾਲ ਦੇ ਵਿੱਚ Punjab ਦੀ ਬੁਰੀ ਹਾਲਤ ਹੋਈ ਤੇ Punjab ਉੱਥੇ ਦਾ ਉੱਥੇ ਹੀ ਖੜਾ ਹੈ। ਇਹ ਗੱਲ ਮੋਦੀ ਸਾਹਿਬ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਦੱਸ ਕੇ, ਸਮਝਣ ਵਾਲੇ ਸਮਝ ਗਏ ਵੀ ਦਸ ਸਾਲਾਂ ਦੇ ਵਿੱਚ ਕੀ ਹੋਇਆ Punjab ਦੇ ਨਾਲ ਤੇ Punjab ਦੀ ਹਾਲਤ ਅੱਜ ਕੀ ਬਣ ਗਈ ਹੈ। ਰਹੀ ਗੱਲ ਜਿਹੜੀ ਦੂਸਰੀ, ਉਹਨਾਂ ਨੇ ਕਿਹਾ ਵੀ Punjab ਉੱਥੇ ਹੀ ਖੜਾ ਹੈ। Punjab ਦੇ ਕਿਸਾਨ ਦੀ ਹਾਲਤ ਨੂੰ ਸੁਧਾਰਨ ਲਈ Punjab ਦੀ ਸਰਕਾਰ ਨੇ ਕਰਜ਼ਾ ਮਾਫੀ ਦੀ ਜਿਹੜੀ ਸਕੀਮ ਹੈ ਉਹ ਲਾਗੂ ਕੀਤੀ ਹੈ ਔਰ Punjab ਦੇ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਲੱਖ ਕਿਸਾਨਾਂ ਦਾ ਦੋ ਲੱਖ ਦਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਅੱਜ Punjab ਦੀ ਸਰਕਾਰ ਨੇ ਹਿੰਦੁਸਤਾਨ ਦੀ ਸਰਕਾਰ ਨੂੰ ਰਾਹ ਦੱਸਿਆ, ਜੇ ਕਿਸਾਨਾਂ ਦੀ ਮਦਦ ਕਰਨੀ ਹੈ ਮੋਦੀ ਸਾਹਿਬ ਤਾਂ ਖੁੱਲੇ ਦਿਲ ਨਾਲ ਕਰਨੀ ਪਊਗੀ, ਭਾਸ਼ਣਾਂ ਨਾਲ ਮਦਦ ਨਹੀਂ ਹੋਣੀ। ਔਰ Punjab ਦੇ ਵਿੱਚ ਆ ਕੇ ਬੜੀ ਉਮੀਦ ਸੀ ਮੋਦੀ ਸਾਹਿਬ ਤੋਂ Punjab ਦੇ ਕਿਸਾਨਾਂ ਨੂੰ ਕਿ ਅੱਜ ਸਾਡੇ ਵਾਸਤੇ ਜਿੱਥੇ Punjab ਦੀ ਸਰਕਾਰ ਨੇ ਦੋ ਲੱਖ ਰੁਪਏ ਦਾ ਕਰਜ਼ਾ ਮਾਫ ਕੀਤਾ ਆ ਢਾਈ ਏਕੜ ਦੇ ਕਿਸਾਨ ਦਾ, ਮੋਦੀ ਸਾਹਿਬ Punjab ਦੇ ਕਿਸਾਨ ਦੇ ਕਰਜ਼ੇ ਮਾਫੀ ਦੇ ਵਿੱਚ ਆਪਣਾ ਹਿੱਸਾ ਪਾ ਕੇ ਜਾਣਗੇ। ਬੜਾ ਮਾਯੂਸ ਹੋਇਆ ਕਿਸਾਨ।
ਮੈਂ ਇਕੱਲੇ ਮਨਮੋਹਨ Singh ਜੀ ਦਾ ਨਹੀਂ, ਮੈਂ ਕਹੂੰਗਾ ਕਿ ਕਾਂਗਰਸ ਦੇ ਬਵੰਜਾ ਸਾਲ ਦਾ ਅੰਕਲਨ ਕਰੋ। ਜੇ ਕਾਂਗਰਸ ਨੇ ਬਵੰਜਾ ਸਾਲਾਂ 'ਚ ਭੈੜੀਆਂ ਨੀਤੀਆਂ ਤੇ ਨੀਅਤ ਖੋਟੀ ਨਾ ਰੱਖੀ ਹੁੰਦੀ ਤੇ ਅੱਜ ਸਾਡੇ ਦੇਸ਼ ਦੀ ਤੇ ਖਾਸ ਕਰਕੇ ਦੇਸ਼ ਦੇ ਅੰਨਦਾਤਾ ਦੀ ਇਹ ਦੁਰਦਸ਼ਾ ਨਾ ਹੁੰਦੀ। ਇਸ ਕਰਕੇ ਇਹ ਇਹਨਾਂ ਨੂੰ ਹੁਣ ਕੋਈ ਜਵਾਬ ਨਹੀਂ ਸੁੱਝਦਾ। ਨੱਬੇ ਹਜ਼ਾਰ ਕਰੋੜ ਦੀ ਕਰਜ਼ਾ ਮਾਫੀ ਦਾ ਵਾਅਦਾ ਕਰਕੇ ਲੋਕਾਂ ਨਾਲ ਵੋਟਾਂ ਦੀ ਠੱਗੀ ਮਾਰ ਕੇ ਆਏ ਆ ਔਰ ਕੀਤਾ ਹਜ਼ਾਰ ਕਰੋੜ ਰੁਪਏ ਤੋਂ ਵੀ ਘੱਟ। ਔਰ ਇਸ ਵਾਧੇ ਦੇ ਨਾਲ, ਇੱਕ ਫਸਲ ਦੇ ਵਾਧੇ ਦੇ ਨਾਲ ਪਚਵੰਜਾ ਸੌ ਤੋਂ ਛੇ ਹਜ਼ਾਰ ਕਰੋੜ ਰੁਪਏ ਦਾ, ਪੰਤਾਲੀ ਸੌ ਤੋਂ ਪੰਜ ਹਜ਼ਾਰ ਕਿੱਲੇ ਝੋਨੇ ਦਾ, ਬਾਕੀ ਨਰਮੇ ਜਾਂ ਬਾਕੀ ਫਸਲਾਂ ਦਾ ਪਾ ਕੇ ਪਚਵੰਜਾ ਸੌ ਤੋਂ ਛੇ ਹਜ਼ਾਰ ਕਰੋੜ ਰੁਪਏ ਦਾ ਇੱਕ ਫਸਲ ਦਾ ਕਿਸਾਨ ਦੀ ਜੇਬ ਦੇ ਵਿੱਚ ਪੈਣਾ। ਤੇ ਜੇ ਨਾਗਰਾ ਸਾਹਿਬ ਵੀ ਖੇਤੀ ਕਰਦੇ ਤੇ ਇਹਦੀ ਜੇਬ 'ਚ ਵੀ ਪੈਣਾ, ਜਾਂ ਤਾਂ ਇਹ ਲਿਖ ਕੇ ਦੇ ਦੇਣ ਵੀ ਸਾਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਇਹ ਹਾਸੋਹੀਣੀਆਂ ਗੱਲਾਂ ਕਰਦੇ ਨੇ।
ਸੋ ਤੁਸੀਂ ਗੱਲ ਸੁਣੀ ਸਾਰੇ ਲੀਡਰਾਂ ਦੀ, ਕਾਂਗਰਸ ਅਕਾਲੀ ਦਲ ਨੂੰ ਜ਼ਿੰਮੇਦਾਰ ਠਹਿਰਾ ਰਹੀ ਹੈ ਤੇ ਅਕਾਲੀ ਦਲ ਵਾਲੇ ਕਾਂਗਰਸ ਨੂੰ ਤੇ Captain Amrinder ਨੂੰ। ਸੋ ਆਖਰ Punjab ਦੇ ਪਛੜਨ ਦੇ ਕਾਰਨ ਕੀ ਨੇ? ਭਾਰਤੀ ਜਨਤਾ ਪਾਰਟੀ ਦੀ ਕੋਈ ਜ਼ਿੰਮੇਵਾਰੀ ਹੈ ਜਾਂ ਨਹੀਂ ਹੈ? ਇਹ ਵੀ ਸਾਰੇ ਸਵਾਲ ਨੇ। ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਕੇ ਕੇ ਬਾਵਾ ਸਾਹਿਬ, ਜਿਨ੍ਹਾਂ ਨੂੰ ਤੁਸੀਂ ਅਕਸਰ ਦੁਨੀਆ ਭਰ ਦੇ ਵਿੱਚ ਟੈਲੀਵਿਜ਼ਨ ਚੈਨਲਾਂ ਤੇ ਵੀ ਦੇਖਦੇ ਹੋ। ਬਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you.
ਔਰ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਆਗੂ ਉਹਨਾਂ ਦੇ ਮੌਜੂਦ ਨੇ ਜਗਦੀਪ Singh ਘੁੰਮਣ ਸਾਹਿਬ। ਜਗਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਸਰ।
ਬਾਵਾ ਸਾਹਿਬ, ਸਿਆਸਤ ਨਵੇਂ ਪਾਸੇ ਗਈ ਨਰਿੰਦਰ ਮੋਦੀ ਦੀ ਰੈਲੀ ਤੋਂ ਬਾਅਦ। ਡੋਪ ਟੈਸਟ ਫੇਲ ਹੋ ਗਿਆ Punjab 'ਚ। ਆਮ ਲੋਕਾਂ ਦਾ ਡੋਪ ਟੈਸਟ ਇਸ ਕਰਕੇ ਫੇਲ ਹੋ ਗਿਆ ਕਿ ਡੋਪ ਟੈਸਟ ਯੋਜਨਾ ਹੀ ਉਹਦਾ ਰੂਪ ਵਿਗੜ ਗਿਆ ਤੇ ਉਹ ਪਤਾ ਹੀ ਨਹੀਂ ਹੁਣ ਡੋਪ ਟੈਸਟ ਕਿਹਦਾ ਹੋਣਾ ਕਿਹਦਾ ਨਹੀਂ। ਨਸ਼ਿਆਂ ਦੀ ਲੜਾਈ ਵੀ ਜਿਹੜੀ ਚਲਾਈ ਸੀ Punjab ਦੇ ਲੋਕਾਂ ਨੇ, ਉਹ ਵੀ Captain Amrinder ਦੇ ਇੱਕ ਦਾਅ ਨਾਲ ਜਿਹੜੀ ਉੱਥੇ ਸਿਆਸਤ ਵਿਰੋਧੀ ਕਰ ਰਹੇ ਸੀ ਜਾਂ ਅੰਦੋਲਨ ਖੜਾ ਕਰ ਰਹੇ ਸੀ, ਉਹ ਖੇਰੂ ਖੇਰੂ ਹੋ ਗਿਆ। ਦਰਿਆਵਾਂ ਪਾਣੀਆਂ ਦੇ ਗੰਧਲੇਪਣ ਦਾ ਮੁੱਦਾ ਵੀ ਖੇਰੂ ਖੇਰੂ ਹੋ ਗਿਆ। ਮੁੱਦੇ Punjab 'ਚ ਬਦਲਦੇ ਬਹੁਤ ਤੇਜ਼ੀ ਦੇ ਨਾਲ ਹੈ। ਹੁਣ ਜਿਹੜਾ ਮੁੱਦਾ ਹੈ ਉਹ ਮੋਦੀ ਦੀ ਰੈਲੀ ਤੋਂ ਬਾਅਦ ਕਹਿ ਰਹੇ ਨੇ ਕਿ Punjab ਦੇ ਉੱਤੇ ਵੱਡੇ ਇਲਜ਼ਾਮ ਆ ਗਏ ਨੇ ਕਿ Captain Amrinder ਦੀ ਸਰਕਾਰ 'ਚ Punjab ਪਿਛੜ ਗਿਆ। ਅਕਾਲੀ ਦਲ ਵੇਲੇ ਤਾਂ ਕਹਿੰਦੇ ਅਸੀਂ ਇੱਕ ਨੰਬਰ ਤੇ ਸੀ ਵਿਕਾਸ ਦੇ ਮਾਮਲੇ ਤੇ, ਤੇ ਹੁਣ ਵੀਹਵੇਂ ਨੰਬਰ ਤੇ ਆ ਗਏ, ਉਦਯੋਗਿਕ ਵਿਕਾਸ ਐਡਾ ਪਿਛੜ ਗਿਆ। ਤੁਹਾਡੀ ਟਿੱਪਣੀ ਲੈਣਾ ਚਾਹੂੰਗਾ, ਹਾਲਾਂਕਿ Captain Amrinder ਨੇ ਤਾਂ ਨਕਾਰ ਦਿੱਤੀ ਹੈ ਇਹ ਗੱਲ।
ਗੱਲ ਇਹ ਹੈ, ਨਰਿੰਦਰ ਮੋਦੀ ਜੀ ਨੂੰ ਪਹਿਲਾਂ ਤਾਂ ਚਾਰ ਸਾਲ ਬਾਅਦ Punjab ਚੇਤੇ ਆਇਆ। ਜੇ ਆਇਆ ਤਾਂ ਜੁਮਲੇ, ਚੁਟਕਲੇ, ਵਾਅਦੇ, ਲਾਰੇ ਤੇ ਹਾਸਾ ਠੱਠਾ ਉਹ ਕਰਕੇ ਚੱਲਦੇ ਬਣੇ। ਮੈਂ ਸਮਝਦਾ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਸਤਿਕਾਰ ਨੂੰ ਘਟਾਇਆ ਚਾਰ ਸਾਲ ਦੇ ਅੰਦਰ। ਕਿੱਥੇ ਦੇਸ਼ ਦੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਰਹੇ, ਲਾਲ ਬਹਾਦਰ ਸ਼ਾਸਤਰੀ ਜੀ ਵਰਗੀਆਂ ਸ਼ਖਸੀਅਤਾਂ ਰਹੀਆਂ, ਸ਼੍ਰੀਮਤੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਡਾਕਟਰ ਮਨਮੋਹਨ Singh ਵਰਗੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਦੇਸ਼ ਨੂੰ ਦੁਨੀਆ ਦੇ ਮੋਹਰੀ ਦੇਸ਼ਾਂ ਦੀ ਕਤਾਰ ਦੇ ਵਿੱਚ ਖੜਾ ਕੀਤਾ ਹੈ। ਇੱਕ ਉਹ ਪ੍ਰਧਾਨ ਮੰਤਰੀ ਹੁਣ ਮਿਲਿਆ ਜਿਹੜਾ ਕਿ ਝੂਠ ਦੇ ਗੱਡੇ ਨਾਲ ਹੀ ਲੈ ਕੇ ਚੱਲਦਾ ਹੈ ਤੇ ਇੰਨਾ ਝੂਠ ਬੋਲਦਾ, ਇੰਨਾ ਇੱਥੋਂ ਤੱਕ ਕਿ ਇਤਿਹਾਸ ਨੂੰ ਵੀ ਤਰੋੜ ਮਰੋੜ ਕੇ ਪੇਸ਼ ਕਰਦਾ, ਜਿਹਦੇ ਵਿੱਚ ਮੈਂ ਸਮਝਦਾ ਕੋਈ ਉਹਦਾ ਉਹ ਨਹੀਂ ਲੱਗਦਾ, ਪਰ ਉੱਥੋਂ ਉਹਦੀ ਕਾਬਲੀਅਤ ਦਾ ਦੁਨੀਆ ਦੇ ਲੋਕਾਂ ਨੂੰ ਪਤਾ ਲੱਗਦਾ। ਉਹਨੂੰ ਇਹ ਨਹੀਂ ਪਤਾ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੋਣਾ, ਇੱਕ ਲੋਕਤੰਤਰ ਦਾ ਐਡਾ ਵੱਡਾ ਦੇਸ਼ ਹੈ, ਇੱਥੋਂ ਦਾ ਪ੍ਰਾਈਮ ਮਿਨਿਸਟਰ ਹੋਣਾ ਬਹੁਤ ਵੱਡੇ ਸਤਿਕਾਰ ਦੀ ਗੱਲ ਹੈ, ਪਰ ਉਹ ਕੁਰਸੀ ਨੂੰ ਨੀਵਾਂ ਕਰ ਰਹੇ ਨੇ। ਅੱਜ ਜਿਹੜੇ ਉਹ ਗੱਲਾਂ ਕਰਦੇ ਨੇ ਕਿ ਅਕਾਲੀ ਦਲ ਵੇਲੇ ਇੱਕ ਨੰਬਰ ਤੇ ਸੀ Punjab, ਫਲਾਨਾ ਸੀ, ਅੱਜ ਤੁਸੀਂ Punjab ਦਾ ਇਤਿਹਾਸ ਕੱਢੋ, Punjab ਦਾ ਰਿਕਾਰਡ ਕੱਢੋ, ਆਜ਼ਾਦੀ ਤੋਂ ਬਾਅਦ ਦਾ ਕੱਢੋ। ਜੇ ਅੱਜ ਭਾਖੜਾ ਡੈਮ ਬਣਿਆ, ਆ ਜਿਹੜੇ ਘਰ ਘਰ ਲਾਟੂ ਜਗਦੇ ਨੇ, ਕਾਂਗਰਸ ਪਾਰਟੀ ਦੀ ਦੇਣ ਹੈ, ਇਹ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ, ਇਹ ਪ੍ਰਤਾਪ Singh ਕੈਰੋਂ ਦੀ ਦੇਣ ਹੈ। Parkash Singh Badal ਤਾਂ ਦੱਸੇ ਤਾਂ ਸਹੀ ਕਿਤੇ ਦਸ ਦੀ ਮੋਟਰ ਲਵਾਈ ਆ, ਉਹਨੇ ਕੀਤਾ ਕੀ ਹੈ? ਇਹ ਦੱਸਣ ਬੀਜੇਪੀ ਵਾਲੇ ਉਹਨਾਂ ਨੇ ਕੀ ਕੀਤਾ। ਆ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉੱਨੀ ਸੌ ਬਾਹਠ ਤਰੇਹਠ ਦੇ ਵਿੱਚ ਪ੍ਰਤਾਪ Singh ਕੈਰੋਂ ਨੇ ਲਿਆਂਦੀ, ਜਿਹੜੀ ਕਣਕ ਇੱਕ ਏਕੜ ਦੇ ਵਿੱਚੋਂ ਤਿੰਨ ਕੁਇੰਟਲ ਹੁੰਦੀ ਸੀ, ਭਾਵ ਪੰਜ ਸੱਤ ਮਣ ਹੁੰਦੀ ਸੀ, ਤੇ ਅੱਜ ਪੱਚੀ ਕੁਇੰਟਲ ਹੁੰਦੀ ਹੈ, ਕਾਂਗਰਸ ਪਾਰਟੀ ਦੀ ਦੇਣ ਹੈ। ਅੱਜ ਜਿਹੜੇ ਲੋਕ, ਅੱਗੇ ਉਹ ਸਮਾਂ ਸੀ ਜਦ ਬਾਜਰੇ ਦੀਆਂ ਰੋਟੀਆਂ ਖਾਂਦੇ ਸੀ, ਤੇ ਅੱਜ ਅਸੀਂ ਲੋਕ ਕਣਕ ਦੀ ਰੋਟੀ ਖਾਂਦੇ ਹਾਂ, ਕਾਂਗਰਸ ਪਾਰਟੀ ਦੀ ਦੇਣ ਹੈ।
ਜੀ।
ਅੱਜ ਮੈਂ ਸਮਝਦਾ ਕਿ ਐਡੀ ਵੱਡੀ ਜਿਹੜੀ ਇੱਕ ਪਰਿਵਰਤਨ ਲਿਆਂਦਾ। ਪਿਛਲੇ ਦਿਨੀ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿ ਰਹੇ ਆ, ਕਿਉਂਕਿ ਜੁਮਲੇ ਮੈਂ ਸਮਝਦਾ ਇਹ ਕਵੀ ਕੁਵੀ ਜਾਂ ਚੁਟਕਲੇ ਸੁਣਾਉਣ ਵਾਲਾ ਤਾਂ ਕਿਸੇ ਸਟੇਜ ਤੇ ਬੜਾ ਕਾਮਯਾਬ ਹੋ ਸਕਦਾ, ਜਦ ਇਹ ਨਹੀਂ ਰਹਿਣਗੇ ਉਦੋਂ ਬਾਅਦ ਵੀ ਲੋਕ ਇਹਨਾਂ ਨੂੰ ਵਿਆਹਾਂ ਵਿਆਹਾਂ ਤੇ ਕਰਕੇ ਲਿਜਾ ਸਕਦੇ ਆ। ਬੇਲ ਗਾੜੀ ਹੈ ਜੀ ਕਾਂਗਰਸ, ਬੇਲ ਗਾੜੀ ਕੇ ਬੇਲ ਤੇ ਆਏ ਹੋਏ ਨੇਤਾ ਨੇ। ਇਹ ਬੇਲ ਗਾੜੀ ਨਹੀਂ, ਇਹ ਬੈਲ ਗਾੜੀ ਹੈ। ਇਹਦਾ ਚੋਣ ਨਿਸ਼ਾਨ ਵੀ ਦੋ ਬੈਲਾਂ ਦੀ ਜੋੜੀ ਰਿਹਾ, ਗਊ ਬੱਚਾ ਰਿਹਾ। ਕਣਕ ਦੇ ਉਹ ਜੋ ਦੇਸ਼ ਦੇ ਅੰਦਰ ਕਾਂਗਰਸ ਨੇ ਇਸ ਬੈਲ ਗਾੜੀ ਨੇ ਦੇਸ਼ ਨੂੰ ਸਵਾਰਿਆ, ਦੇਸ਼ ਨੂੰ ਬਣਾਇਆ। ਅੱਜ ਜਿਹੜੀ ਹੈਵੀ ਇੰਡਸਟਰੀ ਸਾਡੇ ਨਾਲ ਹੀ ਪਾਕਿਸਤਾਨ ਆਜ਼ਾਦ ਹੋਇਆ, ਪਾਕਿਸਤਾਨ ਦਾ ਹਾਲ ਕੀ ਹੈ ਅੱਜ ਕਾਂਗਰਸ ਦੀ, ਅੱਜ ਇੰਡੀਆ ਦੀ, ਅੱਜ ਭਾਰਤ ਦੀ ਤਰੱਕੀ, ਅੱਜ ਅਸੀਂ ਕਿੱਥੇ ਸਾਡਾ ਸਟੇਟਸ ਹੈ, ਅੱਜ ਇੰਡੀਆ ਕਿੱਥੇ ਗਿਣਿਆ ਜਾਂਦਾ, ਇਹ ਚਾਰ ਸਾਲਾਂ 'ਚ ਗਿਣਿਆ ਗਿਆ। ਇਹਦੇ ਚਾਰ ਸਾਲਾਂ 'ਚ ਜਿਹੜੇ ਨੋਟਬੰਦੀ ਨੇ ਦੇਸ਼ ਨੂੰ ਬਰਬਾਦ ਕੀਤਾ, ਜਿਹਦੀ ਜੀਐਸਟੀ ਨੇ ਵਪਾਰੀ ਬਰਬਾਦ ਕੀਤਾ ਹੋਇਆ, ਅੱਜ ਕਿਸੇ ਦੇ ਹੱਥ ਕਿਸੇ ਦੀ ਬਾਂਹ ਪਕੜ ਕੇ ਕਿਸੇ ਦੀ ਨਬਜ਼ ਦੇਖ ਲਓ, ਸਾਰਿਆਂ ਨੂੰ ਬੁਖਾਰ ਚੜਿਆ ਹੋਇਆ।
ਚਲੋ ਮੈਂ ਤੁਹਾਡੇ ਕੋਲ ਵਾਪਸ ਆਉਣਾ, ਇੱਕ ਮੈਂ ਟਿੱਪਣੀ ਆਮ ਆਦਮੀ ਪਾਰਟੀ ਤੋਂ ਲੈ ਲਵਾਂ।
ਇਹ ਜੋ ਮੋਦੀ ਨੇ ਕੀਤਾ ਹੈ।
ਤੁਹਾਡੀ ਨਜ਼ਰ 'ਚ ਜਿਹੜੀ ਬਿਆਨਬਾਜ਼ੀ ਹੋਈ ਹੈ, ਅਕਾਲੀ ਦਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪਲਟਵਾਰ ਕੀਤਾ ਹੈ। ਬਾਬਾ ਸਾਹਿਬ ਕਹਿ ਰਹੇ ਨੇ ਕਿ ਲਾਟੂ ਨੇ ਜਿਹੜੇ ਉਹ ਕਾਂਗਰਸ ਨੇ ਜਗਾਏ ਨੇ, ਤੇ ਅਕਾਲੀ ਦਲ ਕਹਿੰਦੇ ਕਿ ਹੁਣ Captain Amrinder ਦੇ ਰਾਜ ਦੇ ਵਿੱਚ ਅੱਠ ਅੱਠ ਘੰਟੇ ਦੇ ਕੱਟ ਲੱਗਣ ਲੱਗ ਗਏ ਤੇ ਅਕਾਲੀ ਦਲ ਸਰਪਲਸ ਸੂਬਾ ਛੱਡ ਕੇ ਗਿਆ ਸੀ Punjab ਬਿਜਲੀ ਦੇ ਮਾਮਲੇ ਦੇ ਵਿੱਚ। ਤੇ ਜਿਹੜੀ ਉਦਯੋਗਾਂ ਦੀ ਗੱਲ ਆ ਉਹ ਵੀ ਉਹ ਵੀ ਮੈਂ ਨਾਲ ਆਉਂਗਾ ਕਿ ਮੰਡੀ ਗੋਬਿੰਦਗੜ੍ਹ ਦਾ ਸਟੇਟਸ ਕੀ ਹੈ, ਮੈਂ ਉਹਦੇ ਤੇ ਵੀ ਗੱਲ ਕਰੂੰਗਾ। ਬਿਜਲੀ ਤੇ ਮੈਂ ਟਿੱਪਣੀ ਤੁਹਾਡੀ ਲੈਣਾ ਚਾਹੁੰਦਾ
ਇਹ ਡੱਲਾ ਸਾਹਿਬ, ਇਹ ਜਿਹੜੀ ਬਿਜਲੀ ਆ, ਇਹਦਾ ਮਤਲਬ ਇਹ ਹੋਇਆ ਕਿ ਸਰਕਾਰ ਜੇ ਮੰਨ ਲਓ ਕਾਂਗਰਸ ਦੀ ਨਾ ਹੁੰਦੀ ਤਾਂ ਲਾਟੂ ਜਗਣੇ ਨਹੀਂ ਸੀ, ਜੇ ਅਕਾਲੀਆਂ ਦੀ ਨਾ ਹੁੰਦੀ ਸਰਕਾਰ ਤੇ ਕੋਈ ਚੀਜ਼ ਨਹੀਂ ਸੀ ਹੋਣੀ। ਇੱਕ ਦੂਜੇ ਤੇ ਜਦੋਂ ਇਹ ਵਾਰ ਕਰਦੇ ਆ, ਅਕਾਲੀ ਕਰਦੇ ਆ, ਕਾਂਗਰਸ ਕਰਦੀ ਆ, ਇੱਕ ਦੂਸਰੇ ਦੇ ਉੱਤੇ ਵਾਰ, ਤੇ ਉਹ ਵਾਰਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਦਾ ਵੀ, ਮੈਨੂੰ ਤਾਂ ਆਪਸ ਵਿੱਚ ਮਿਲੇ ਲੱਗਦੇ ਆ ਜੀ ਇਹ ਤੇ ਇਹ ਇਹਦਾ ਮਤਲਬ ਕਿ ਸਾਡੇ ਦੇਸ਼ ਦੇ ਵਿੱਚ ਕੋਈ ਹੋਰ ਪ੍ਰੋਗਰੈਸ ਜਾਂ ਕੋਈ ਹੋਰ ਨਵੀਂ ਤਕਨੀਕ ਆਈ ਆ, ਮੰਨ ਲਓ ਚੰਗੀ ਆਈ ਆ ਤਾਂ ਉਹਦੇ ਵਿੱਚ ਕਹਿਣਗੇ ਜੀ ਅਸੀਂ ਕੀਤਾ, ਜੇ ਮਾੜੀ ਆਈ ਆ ਤਾਂ ਉਹਦੇ ਵਿੱਚ ਕਹਿਣਾ ਜੀ ਉਹਨਾਂ ਨੇ ਕੀਤਾ।
ਜੀ।
ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਹੀ ਰਾਜਨੀਤੀ ਚੱਲਦੀ ਆ ਰਹੀ ਆ ਤੇ ਕੋਸ਼ਿਸ਼ ਕਰਦੇ ਆ ਜੀ ਵੀ ਇਹ ਸਾਫ਼ ਸੁਥਰੀ ਹੋ ਜਾਵੇ ਤੇ ਵਿਰੋਧੀ ਧਿਰ ਆਪਦਾ ਰੋਲ ਵਧੀਆ ਨਿਭਾਵੇ।
ਚਲੋ, ਵਿਰੋਧੀ ਵਿਰੋਧੀ ਧਿਰ ਦਾ ਆਪਣਾ ਤਰਕ ਹੈ। ਬਾਬਾ ਸਾਹਿਬ, ਜਿਹੜੀ ਗੱਲ ਇਹ ਕਹਿ ਰਹੇ ਨੇ, ਚਰਨਜੀਤ ਬਰਾੜ ਦੀ ਅਸੀਂ ਪ੍ਰੈਸ ਕਾਨਫਰੰਸ ਸੁਣੀ ਹੈ, ਚਰਨਜੀਤ ਬਰਾੜ ਹੋਣੀ ਕਹਿੰਦੇ ਅਸੀਂ ਸਰਪਲਸ ਛੱਡ ਕੇ ਗਏ ਸੀ ਬਿਜਲੀ ਦੇ ਮਾਮਲੇ 'ਚ, ਤੇ ਹੁਣ ਸੱਤ ਸੱਤ ਅੱਠ ਅੱਠ ਘੰਟੇ ਬਿਜਲੀ ਦੇ ਕੱਟ ਲੱਗ ਰਹੇ ਨੇ।
ਗੱਲ ਆ।
ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਹਰਿਆਣਾ ਅੱਗੇ ਨਿਕਲਿਆ, ਕਿਉਂਕਿ ਜਦੋਂ ਮੋਦੀ ਨੇ ਕਿਹਾ ਕਿ ਹਰਿਆਣਾ ਅੱਗੇ ਨਿਕਲ ਗਿਆ, Captain Amrinder ਪਿੱਛੇ ਰਹਿ ਗਏ ਤੇ Sukhbir Badal ਤੇ Parkash Singh Badal ਬੈਠੇ ਸੀ, Captain ਨੇ ਨਿੰਦਾ ਕੀਤੀ ਹੈ, ਪਰ ਚਰਨਜੀਤ ਬਰਾੜ ਕਹਿੰਦੇ ਕਿ ਅਸੀਂ ਤਾਂ Punjab ਨੂੰ ਮੋਹਰੀ ਦੇ ਕੇ ਗਏ ਸੀ Captain Amrinder ਨੂੰ, ਜਿਹੜਾ Punjab ਪਛੜਿਆ ਅੰਕੜਿਆਂ 'ਚ, ਇਹ ਡੇਢ ਸਾਲ 'ਚ ਪਛੜਿਆ।
ਤੁਸੀਂ ਇਹ ਦੱਸੋ, ਤੁਹਾਨੂੰ ਪਤਾ ਹੈ ਕਿ ਜਦ Sukhbir Singh Badal ਪਾਕਿਸਤਾਨ ਗਏ ਸੀ ਤਾਂ ਬਿਜਲੀ ਪਾਕਿਸਤਾਨ ਨੂੰ ਦੇਣ ਦੀਆਂ ਗੱਲਾਂ ਕਰਦੇ ਸੀ। ਕਿੰਨੇ ਯੂਨਿਟ ਬਿਜਲੀ Punjab ਪਾਕਿਸਤਾਨ ਨੂੰ ਦਿੱਤੀ, ਕਿਤਨੇ ਮੈਗਾਵਾਟ ਦਿੱਤੀ, ਕੋਈ ਗੱਲਬਾਤ ਨਹੀਂ। ਇਹ ਜਿਹੜੇ ਜੁਮਲਿਆਂ ਲਈ ਅਕਾਲੀ ਵੀ ਮਸ਼ਹੂਰ ਨੇ ਤੇ ਬੀਜੇਪੀ ਵਾਲੇ ਵੀ ਮਸ਼ਹੂਰ, ਇਹ ਸਭ ਹਵਾਈ ਗੱਲਾਂ ਨੇ, ਇਹਨਾਂ ਦਾ ਕੋਈ ਮਤਲਬ ਨਹੀਂ। ਤੁਸੀਂ ਇਹ ਦੇਖੋ, ਪ੍ਰਧਾਨ ਮੰਤਰੀ ਆਏ ਨੇ, ਜਿਹੜੀ ਦਸਤਾਰ ਹੈ ਇਹ ਇੱਕ ਇੱਜ਼ਤ ਹੈ, ਇੱਕ ਸ਼ਾਨ ਹੈ, ਇੱਕ ਬੜੀਆਂ ਕੁਰਬਾਨੀਆਂ, ਖਾਸ ਕਰਕੇ ਭਾਵੇਂ ਦਸਤਾਰ ਹੋਰਾਂ ਸਟੇਟਾਂ 'ਚ ਵੀ ਬੰਨ੍ਹੀ ਜਾਂਦੀ ਹੈ, ਪਾਈ ਜਾਂਦੀ ਹੈ, ਪਰ ਸਿੱਖੀ ਦੇ ਵਿੱਚ ਇਹਦਾ ਬਹੁਤ ਵੱਡਾ ਸਤਿਕਾਰ ਹੈ, ਇੱਕ ਬਹੁਤ ਵੱਡੀ ਕੁਰਬਾਨੀਆਂ ਨਾਲ ਪ੍ਰਾਪਤ ਕੀਤੀ ਦਸਤਾਰ ਹੈ। ਤੇ ਪ੍ਰਧਾਨ ਮੰਤਰੀ ਇੱਕ ਮਿੰਟ ਵੀ ਸਿਰ ਤੇ ਦਸਤਾਰ ਨਹੀਂ ਰੱਖ ਸਕੇ। ਇੱਕਦਮ ਇੱਧਰੋਂ ਰੱਖਦੇ ਆ, ਉਧਰੋਂ ਲਾਹੁਣ ਰੱਖਣ ਵਾਲੇ ਚਾਰ ਜਾਣੇ ਤੇ ਲਾਹੁਣ ਵਾਲਾ ਇੱਕ ਜਾਣਾ ਪਰੇ ਚੱਕ ਕੇ ਲਾਹ ਕੇ ਰੱਖਤੀ। ਕੁਛ ਤਾਂ ਉਹਨੂੰ ਸਤਿਕਾਰ ਕਰਨਾ ਚਾਹੀਦਾ ਸੀ, Punjab 'ਚ ਆਇਆ ਸੀ, ਦਸਤਾਰ ਦਾ ਸਤਿਕਾਰ ਕਰਦਾ।
ਮੈਨੂੰ ਲੱਗਦਾ ਜ਼ਿਆਦਾ ਗਰਮੀ ਕਰਕੇ ਨਾ ਲਾਈ ਹੋਵੇ, ਏਸੀ ਉਸੀ ਕੋਲੇ ਲਾਇਆ ਕਰੋ।
ਇਹੀ ਇਹੀ Punjab ਦਾ ਸਤਿਕਾਰ ਹੈ। ਗਰਮੀ ਸਾਰਿਆਂ ਨੂੰ ਲੱਗ, ਗਰਮੀ ਨਹੀਂ, ਇਹ ਗਰਮੀ ਇੱਕ ਸਤਕਾਰ ਦੀ ਗਰਮੀ ਆ। ਇਹ ਇੱਕ ਜਿਹੜੀ Punjab ਦੀ ਅਕਾਲੀ ਦਲ ਨੇ ਪੱਗ ਰੱਖ ਲਈ, ਸਮਝ ਲਓ ਇੱਕ ਇੱਕ Punjab ਦੀ ਬਹੁਤ ਵੱਡੀ ਪੋਲੀਟੀਕਲ ਪਾਰਟੀ ਨੇ ਪੱਗ ਉਹਨੂੰ ਸਿਰ ਤੇ ਰੱਖੀ ਸੀ, ਉਹਦੀ ਸਿਰ ਅੱਧੇ ਮਿੰਟ ਤੇ ਵੀ ਅੰਦਰ ਅੰਦਰ ਪੱਗ ਉਹਨੇ ਲਾਹ ਦੇਣਾ, ਤੇ ਮੈਂ ਸਮਝਦਾ ਬੜੀ ਵੱਡੀ ਤੋਹੀਨ ਕੀਤੀ ਹੈ। ਇਹ ਨਰਿੰਦਰ ਮੋਦੀ ਨੂੰ Punjab ਦੇ ਲੋਕਾਂ ਤੋਂ, ਦੇਸ਼ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਉਸਨੇ ਐਡੀ ਵੱਡੀ ਜਿਹੜੀ ਦਸਤਾਰ ਦੀ ਤੋਹੀਨ ਕੀਤੀ ਹੈ, ਜਿਹੜੀ ਉਹਨੂੰ ਨਹੀਂ ਕਰਨੀ ਚਾਹੀਦੀ ਸੀ। ਤੇ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ, ਜਿਹੜੀਆਂ ਹਵਾਈ ਗੱਲਾਂ ਕੀਤੀਆਂ ਨੇ, ਜਿਹੜੇ Punjab ਨੂੰ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਚੌਥੇ ਨੰਬਰ ਤੇ, ਸਾਰਿਆਂ ਨੂੰ ਪਤਾ। ਇਹ ਖੱਟੜ ਉਹੀ ਹੈ ਜਿਸ ਦੇ ਰਾਜ ਦੇ ਦੌਰਾਨ ਸਾਡੇ Punjab ਦੀਆਂ ਧੀਆਂ ਭੈਣਾਂ, ਸਾਡੇ ਐਨ ਆਰ I, ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਜੋ ਕੁਛ ਉਹ ਦਿੱਲੀ ਦੇ ਨਜ਼ਦੀਕ, ਜੋ ਹਰਿਆਣੇ ਦੇ ਵਿੱਚ ਹੋਇਆ, ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋਇਆ, ਇਹ ਲਾਅ ਐਂਡ ਆਰਡਰ ਦਾ ਮਾਲਕ ਇਹ ਇਹ ਰੱਖਿਆ ਇਹਨੇ ਖੱਟੜ ਨੇ। ਖੱਟੜ ਕਾਹਦਾ, ਮੈਂ ਸਮਝਦਾ ਇਹ ਅਸੀਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦੇ ਕਿ ਐਡਾ ਨਿਕੰਮਾ ਮੁੱਖ ਮੰਤਰੀ ਸਾਬਤ ਹੋਇਆ ਕਿ ਜੋ ਹਰਿਆਣੇ ਦੇ ਵਿੱਚ ਪੰਜਾਬੀਆਂ ਨਾਲ, ਵਿਸ਼ੇਸ਼ ਕਰਕੇ ਹਰਿਆਣੇ ਦੇ ਲੋਕਾਂ ਦਾ, ਖਾਸ ਕਰਕੇ ਪੰਜਾਬੀਆਂ ਦਾ ਕਰੋੜਾਂ ਅਰਬਾਂ ਰੁਪਏ ਦਾ ਉੱਥੇ ਨੁਕਸਾਨ ਹੋਇਆ, ਉਹਨਾਂ ਦੀਆਂ ਦੁਕਾਨਾਂ ਜਾਲੀਆਂ ਗਈਆਂ। ਦੱਸੋ ਕੀ ਉਹਨਾਂ ਦਾ ਕਸੂਰ ਕੀ ਸੀ? ਸਾਡੀਆਂ ਭੈਣਾਂ, ਉਹਨਾਂ ਦੀ ਬੇਹੁਰਮਤੀ ਹੋਈ ਉੱਥੇ ਸੁਖਦੇਵ ਢਾਬੇ ਦੇ ਕੋਲੇ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਜੋ ਕੁਝ ਹੋਇਆ ਸਾਰੇ ਲੋਕਾਂ ਨੂੰ ਪਤਾ। ਤੇ ਇਹ ਖੱਟੜ ਦੀਆਂ ਪ੍ਰਾਪਤੀਆਂ ਨੇ। ਇਹ ਕਿਉਂ ਘੁੰਗੜੀਆਂ ਪਾਈ ਬੈਠਾ ਰਿਹਾ ਪ੍ਰਾਈਮ ਮਿਨਿਸਟਰ, ਨਾ ਮੁੱਖ ਮੰਤਰੀ ਬੋਲ ਰਿਹਾ ਸੀ? ਤੇ ਕਿਸ ਤਰ੍ਹਾਂ ਹਰਿਆਣੇ ਦੇ ਵਿੱਚ ਉਹ ਤਿੰਨ ਦਿਨ ਚਾਰ ਦਿਨ ਜੋ ਕੁਝ ਲੁੱਟ ਖਸੁੱਟ ਹੁੰਦੀ ਰਹੀ, ਜੋ ਲੋਕਾਂ ਦਾ ਬੁਰਾ ਹਾਲ ਹੋਇਆ, ਤੇ ਇਹ ਐਗਜ਼ਾਮਪਲਾਂ ਦੇ ਰਹੇ ਨੇ। ਇਹ ਇਹ ਐਸੇ ਲੋਕ ਜਿਨ੍ਹਾਂ ਨੇ ਹਰਿਆਣੇ 'ਚੋਂ ਮੈਂ ਸਮਝਦਾ ਕਿ ਐਸੇ ਹਾਲਾਤ ਪੈਦਾ ਕਰ ਦਿੱਤੇ ਹੋਣ ਖਾਸ ਕਰਕੇ ਪੰਜਾਬੀਆਂ ਦੇ ਲਈ, ਤੇ ਉਹ ਆ ਕੇ Punjab 'ਚ ਉਹ ਆ ਕੇ Punjab 'ਚ ਸਾਨੂੰ ਚਿੜਾ ਰਹੇ ਨੇ ਕਿ ਸਾਡੇ ਇੱਕ ਨਮਕ ਛਿੜਕ ਰਹੇ ਨੇ ਸਾਡੇ ਜ਼ਖਮਾਂ ਦੇ ਉੱਤੇ ਪੰਜਾਬੀਆਂ ਦੇ, ਕਿ ਆ ਕੇ ਐਸੀਆਂ ਗੱਲਾਂ ਇਹ ਖੱਟੜ ਨੂੰ ਐਗਜ਼ਾਮਪਲ ਦੱਸਦੇ ਨੇ।
Sukhbir Badal ਦਾ ਰੋਲ ਕੀ ਹੋਣਾ ਚਾਹੀਦਾ ਸੀ?
Sukhbir ਹੋਣੀ ਉਹ ਬੈਠੇ ਤਾੜੀਆਂ ਮਾਰ ਰਹੇ ਨੇ ਇਹਨਾਂ ਨੂੰ, ਕਿਉਂਕਿ ਬੀਬੀ ਹਰਸਿਮਰਤ ਦੀ ਕੁਰਸੀ ਬਰਕਰਾਰ ਰਹਿਣੀ ਚਾਹੀਦੀ ਹੈ, ਚਾਹੇ ਸਾਰਾ Punjab ਸਿਰ ਤੋਂ ਦੀ ਵਾਰ ਕੇ ਸਿੱਟ ਦਈਏ ਮੋਦੀ ਦੇ ਉੱਤੋਂ ਦੀ, ਇਹਨਾਂ ਨੂੰ ਕੋਈ ਪਰਵਾਹ ਨਹੀਂ Punjab ਦੀ। ਇਹਨਾਂ ਨੂੰ ਤਾਂ ਬੀਬੀ ਹਰਸਿਮਰਤ ਦੀ ਵਜ਼ੀਰੀ ਕਾਇਮ ਰੱਖਣੀ ਚਾਹੀਦੀ ਹੈ। ਇਸ ਕਰਕੇ ਉਹਦੀ ਵਜ਼ੀਰੀ ਦੀ ਖਾਤਰ ਇਹ ਸਾਰਾ ਕੁਝ ਉਹ ਨਿਸ਼ਾਵਰ ਕਰ ਰਹੇ ਨੇ। ਪਰ ਮੈਂ ਸਮਝਦਾ ਇਹਨਾਂ ਦੇ ਅੰਦਰ ਮਾੜੀ ਮੋਟੀ ਰੀੜ੍ਹ ਦੀ ਹੱਡੀ ਤਗੜੀ ਹੋਣੀ ਚਾਹੀਦੀ ਹੈ। ਕੋਈ ਫਰਕ ਨਹੀਂ ਪੈਂਦਾ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਦੇ ਕੋਲੇ ਬੈਠ ਕੇ Punjab ਦੀ ਤੋਹੀਨ ਕਰਾਉਣਾ ਅਕਾਲੀ ਦਲ ਵੱਲੋਂ ਇਹ ਬਹੁਤ ਮਾੜੀ ਗੱਲ ਹੈ।
ਤੇ ਮੈਂ ਬਾਬਾ ਜੀ ਬਾਬਾ ਜੀ ਦੇ ਗੱਲ ਦੇ ਨਾਲ ਸਹਿਮਤ ਹਾਂ ਕਿ ਸਾਡੇ ਨਾਲ ਹਰਿਆਣੇ 'ਚ ਕੀ ਹੋਇਆ।
ਜੀ ਜੀ
ਕਈ ਤਾਂ ਐਨ ਆਰ ਆਈ ਉੱਥੋਂ ਹੀ ਮੁੜ ਗਏ ਤੇ ਦੁਬਾਰਾ ਵਾਪਸ ਨਹੀਂ ਆਏ ਉਹ।
ਜੀ
ਠੀਕ ਹੈ ਜੀ। ਦੂਸਰਾ, ਉਹਨਾਂ ਨੇ ਜਿਹੜੀ ਪੱਗ ਬੰਨੀ ਨਹੀਂ ਸੀ, ਪੱਗ ਦੀ ਟੋਪੀ ਬਣਾ ਕੇ ਦਿੱਤੀ ਸੀ ਉਹਨੂੰ, ਮੋਦੀ ਸਾਹਿਬ ਨੂੰ, ਤੇ ਉਹਨਾਂ ਨੇ ਉਵੇਂ ਟੋਪੀ ਲਾਹ ਕੇ ਰੱਖਤੀ ਤੇ ਪੱਗ ਦਾ ਜਿਹੜਾ ਸਤਿਕਾਰ ਉਹਨਾਂ ਨੇ ਨਹੀਂ ਕੀਤਾ, ਇਹ ਬੜੀ ਮੰਦਭਾਗੀ ਘਟਨਾ ਵਾ।
ਜੀ ਜੀ
ਤੇ ਬਿਜਲੀ ਬਾਰੇ ਆਪਾਂ ਗੱਲ ਕਰਦੇ ਸੀ, ਬਿਜਲੀ ਜਿਹੜੀ ਆ ਇਹ Sukhbir Badal Singh ਕਹਿੰਦੇ ਸੀਗੇ ਵੀ ਅਸੀਂ ਬਿਜਲੀ ਪਾਕਿਸਤਾਨ ਨੂੰ ਦਿੰਨੇ ਆ।
ਜੀ।
ਤੇ ਪਾਕਿਸਤਾਨ ਨੂੰ ਤਾਂ ਕੀ ਦੇਣੀ ਸੀਗੀ। ਤੇ ਹੁਣ ਚਲੋ ਕਾਂਗਰਸ ਸਰਕਾਰ ਦੀ ਗੱਲ ਆ ਗਈ, ਇੱਥੇ ਵੀ ਉਹੀ ਹਾਲਾਤ ਨੇ। ਆਹ ਮੈਂ ਹੁਣ ਕੱਲ੍ਹ ਪਰਸੋਂ ਇੱਕ ਗ੍ਰਿਡ ਤੇ ਵੀ ਜਾ ਕੇ ਆਇਆ, ਉੱਥੇ ਵੀ ਉਹਨਾਂ ਨੇ ਕਿਹਾ, ਕਹਿੰਦੇ ਜੀ ਸਾਡੇ ਕੋਲ ਫਾਲਟ ਆ ਜਾਂ ਹੋਰ ਚੀਜ਼ਾਂ ਨੇ, ਬੰਦੇ ਘੱਟ ਆ ਜਾਂ ਸਾਡੀਆਂ ਤਨਖਾਹਾਂ ਨਹੀਂ ਮਿਲਦੀਆਂ। ਤੇ ਦੂਸਰਾ ਜਿਹੜੀ ਸਾਡੀ ਇੰਡਸਟਰੀ ਆ, ਇੰਡਸਟਰੀ ਨੂੰ ਵੀ ਮਾਰ ਇਸੇ ਚੀਜ਼ਾਂ ਤੋਂ ਪਈ ਆ ਕਿ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਨਾਲ ਉਹਨਾਂ ਨੇ ਵਾਰਤਾਲਾਪ ਰੱਖੀ ਨਹੀਂ, ਜਾਂ ਪਟਿਆਲੇ ਜਾਂ ਚੰਡੀਗੜ੍ਹ ਜਾਂ ਪਹਾੜ। ਤੇ ਰੇਤੇ ਦੀਆਂ ਖੱਡਾਂ ਵੀ ਉਹਨਾਂ ਨੇ ਉਹਦੇ ਤੋਂ ਹੈਲੀਕਾਪਟਰ ਤੇ ਦੇਖੀਆਂ ਨੇ। ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਆਪਸ ਦੇ ਵਿੱਚ ਪਹਿਲਾਂ ਤਾਂ ਸਲਾਹ ਕਰ ਲੈਣੀ ਚਾਹੀਦੀ ਆ, ਕਿਸੇ ਮੰਤਰੀ ਦਾ ਕਿੱਧਰ ਨੂੰ ਬਿਆਨ ਜਾਂਦਾ, ਕਿਸੇ ਦਾ ਕਿੱਧਰ ਨੂੰ ਜਾਂਦਾ, ਪਹਿਲਾਂ ਆਪਸ ਵਿੱਚ ਸਲਾਹ ਕਰ ਲੈਣੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਬਿਆਨਬਾਜ਼ੀ ਕਰਨੀ।
ਜੀ ਚਲੋ, ਮੈਂ ਮੈਂ ਬਾਬਾ ਜੀ
ਇਹ ਮੈਂ ਇਹਨਾਂ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ। ਪਹਿਲਾਂ ਸਾਡੀ ਸਲਾਹ ਬਾਅਦ 'ਚ ਕਰਾਂਗੇ, ਪਹਿਲਾਂ Bhagwant ਮਾਨ ਤੇ ਖਹਿਰੇ ਦੀ ਸਲਾਹ ਕਰਵਾ ਦਿਓ, ਉਹਨਾਂ ਦੋਨਾਂ ਨੂੰ ਕਿਤੇ ਇਕੱਠੇ ਕਰਕੇ ਚਾਹ ਦਾ ਕੱਪ ਲਾ ਦਿਓ, ਅਸੀਂ ਇਹੀ ਮੰਨ ਲਾਂਗੇ ਤੁਸੀਂ ਬਹੁਤ ਅੱਛਾ ਕੀਤਾ। ਤੇ ਜੋ ਕੁਝ ਆਪ ਦਾ ਗਠੜੀ ਖੁੱਲ ਗਈ ਹੈ, ਜੋ ਮੈਂ ਸਮਝਦਾ ਸਾਰਾ ਕੁਝ ਖਿੱਲਰ ਗਿਆ, ਹੁਣ ਕੁਝ ਪੱਲੇ ਨਹੀਂ ਰਿਹਾ। ਕਦੇ ਕਾਂਗਰਸ ਦੀਆਂ ਮਿੰਨਤਾਂ ਕਰਦੇ ਆ, ਕਦੇ ਕਿਸੇ ਪਾਸੇ ਨੂੰ ਜਾ ਰਹੇ, ਸਾਨੂੰ ਨਾਲ ਲੈ ਲਓ, ਸਾਨੂੰ ਲੈ ਲਓ। ਅੱਜ ਮੈਂ ਸਮਝਦਾ ਕਿ ਆਪ ਵਾਲਿਆਂ ਦੇ ਅੰਦਰ ਜੋ ਇੱਕ ਆਸੁਰੱਖਿਅਤ ਦੀ ਭਾਵਨਾ, ਜਿਹੜੇ ਐਮ ਐਲ ਏ ਨੇ ਉਹਨਾਂ ਦਾ ਕੀ ਹਾਲ ਹੈ। ਅੱਜ ਜਿਹੜੇ ਮੁੱਦਿਆਂ ਨੂੰ ਚੁੱਕਣ ਦੀ ਤਾਂ ਤਾਂ ਤੁਸੀਂ ਗੱਲ ਕਰੋਗੇ ਜੇ ਤੁਹਾਡਾ ਕੋਈ ਏਕਾ ਹੋਊ, ਤੁਹਾਡੀ ਕੋਈ ਗੱਲ ਹੋਊ। ਤੁਹਾਡਾ ਸਿਰਫ ਇੱਕ ਬੰਦਾ ਊਟ ਪਟਾਂਗ, ਇੱਕ ਇੱਕ ਬੰਦਾ ਬੋਲ ਰਿਹਾ।
ਨਹੀਂ, ਪਰ ਨਸ਼ੇ ਨਹੀਂ ਨਹੀਂ ਬਾਬਾ ਜੀ, ਨਸ਼ੇ ਨਸ਼ੇ ਤੇ ਪਾਣੀਆਂ ਦਾ ਮੁੱਦਾ ਆਮ ਆਦਮੀ ਪਾਰਟੀ ਨੇ ਬਹੁਤ ਗੰਭੀਰਤਾ ਨਾਲ ਚੱਕਿਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਔਰ ਪੂਰਾ Punjab ਮਗਰ ਲੱਗਿਆ।
ਮੈਂ ਮੈਂ ਸਮਝ ਲਓ, ਮੇਰੀ ਗੱਲ ਸੁਣ, ਨਸ਼ਿਆਂ ਦੀ ਅੱਜ ਨਸ਼ੇ, ਮੇਰੀ ਗੱਲ ਸੁਣ ਲਓ, ਅੱਜ ਨਸ਼ਿਆਂ ਦਾ ਪਿਛਲੇ ਲੰਮੇ ਸਮੇਂ ਤੋਂ ਜੋ Punjab ਦੇ ਹਾਲਾਤ ਵਿਗੜੇ ਨੇ ਨਸ਼ਿਆਂ ਦੇ ਮਾਮਲੇ 'ਚ, ਮੈਂ ਅੱਜ ਤੋਂ ਚਾਰ ਦਿਨ ਪਹਿਲਾਂ ਰਵਨੀਤ ਬਿੱਟੂ ਪਿੰਡਾਂ ਦੇ ਵਿੱਚ ਗਏ ਨੇ, ਘਰਾਂ ਦੇ ਵਿੱਚ ਗਏ ਨੇ, ਅਸੀਂ ਐਸੀਆਂ ਫੈਮਲੀਆਂ ਦੇਖੀਆਂ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਦੋਂ ਤੋਂ ਨਸ਼ਾ ਕਰ ਰਹੇ ਹੋ, ਕਦੋਂ? ਕੋਈ ਅੱਠ ਸਾਲ ਤੋਂ ਕਹਿ ਰਿਹਾ, ਕੋਈ ਨੌ ਸਾਲ ਤੋਂ ਕਹਿ ਰਿਹਾ। ਇਹਦਾ ਮਤਲਬ ਇਹ ਆ ਕਿ ਅਕਾਲੀ ਬੀਜੇਪੀ ਦੀ ਗਵਰਨਮੈਂਟ ਦੇ ਦੌਰਾਨ ਉਹ ਲੋਕ ਨਸ਼ਈ ਬਣਾਏ ਇਹਨਾਂ ਨੇ। ਨਸ਼ਾ ਵੀ ਐਸਾ ਖਤਰਨਾਕ ਉਹ ਨਸ਼ਾ। ਇੱਕ ਫੈਮਿਲੀ ਨੂੰ ਅਸੀਂ ਮਿਲੇ ਆ, ਇਹਦਾ ਸਿੱਧਵਾਂ ਬੇਟ ਦੇ ਨਾਲ ਪਿੰਡ ਹੈ, ਕਿ ਉਹਦੀਆਂ ਦੋਨੇ ਉਹ ਲੇਡੀਜ਼ ਬੈਠੀ ਹੈ, ਦੋਨੇ ਨੂੰਹਾਂ, ਦੋਨੇ ਬੇਟੇ, ਦੋਨੇ ਧੀਆਂ, ਉਹ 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 ਛੇ ਦੇ ਛੇ ਮੈਂਬਰ ਨਸ਼ਾ ਕਰਦੇ ਨੇ। ਮੈਂ ਕਹਿੰਦਾ ਵੀ ਉੱਥੇ ਜਿਹੜਾ ਹਰ ਇੱਕ ਇਨਸਾਨੀਅਤ ਦੇ ਨਾਤੇ ਅੱਖਾਂ ਚੋਂ ਹੰਝੂ ਆ ਰਹੇ ਸੀ ਵੀ ਇਹ ਪਰਿਵਾਰ ਦਾ ਬਣੂ ਕੀ।
ਜੀ।
ਉਹ ਕਹਿ ਰਹੇ ਸੀ ਸਾਨੂੰ ਬਚਾ ਲਓ, ਉਹ ਬੱਚੇ ਵੀ ਕਹਿ ਰਹੇ ਸੀ ਸਾਨੂੰ। ਉਹਨਾਂ ਨੂੰ ਐਂਬੂਲੈਂਸ 'ਚ ਬਿਠਾਇਆ, ਉਹਨਾਂ ਨੂੰ ਇੱਥੇ ਡਾਕਟਰ ਤੇਜਿੰਦਰ ਦੇ ਲਿਆ ਕੇ ਐਡਮਿਟ ਕਰਾਇਆ। ਚਲੋ ਜੋ ਵੀ ਉਪਰਾਲਾ ਕੀਤਾ, ਪਰ ਮੈਂ ਸਮਝਦਾ ਕਿ ਨਸ਼ੇ ਇੱਕ ਬਹੁਤ ਵੱਡੀ ਗੰਭੀਰ ਸਮੱਸਿਆ, ਇਹਨਾਂ ਨੂੰ ਪਾਰਟੀਆਂ ਪੂਰਟੀਆਂ ਜਾਂ ਸਿਆਸੀ ਤੌਰ ਤੇ ਨਹੀਂ ਲੈਣਾ ਚਾਹੀਦਾ, ਕਿਉਂਕਿ ਅਕਾਲੀ ਦਲ ਬੀਜੇਪੀ ਨੇ ਜੋ ਕੁਝ ਕੀਤਾ ਦਸਾਂ ਸਾਲਾਂ 'ਚ ਉਹ ਤੁਹਾਨੂੰ ਪਤਾ। ਉਹਨਾਂ ਦੇ ਮਜੀਠੀਏ ਦਾ ਨਾਂ ਨਸ਼ੇ ਦੇ ਨਾਲ ਬੋਲੇ, ਤੇ ਜਿੱਦਣ ਪ੍ਰਧਾਨ ਮੰਤਰੀ ਆਇਆ ਤੇ ਫਿਰ ਮਜੀਠੀਏ ਦਾ ਹੱਥ ਕਿਉਂ ਨਹੀਂ ਮਿਲਾਇਆ ਉਹਦੇ ਨਾਲ? ਕਿਉਂਕਿ ਬਦਨਾਮੀ ਹੁੰਦੀ ਸੀ, ਫਿਰ ਲੋਕਾਂ ਨੂੰ ਪਤਾ ਲੱਗਦਾ ਵੀ ਨਸ਼ਾ ਚੇਤੇ ਆਉਂਦਾ ਸੀ। ਤੇ ਜਦ ਬਾਕੀ ਸਾਰੇ ਸੀਗੇ ਅਕਾਲੀ ਨੇਤਾ ਤਾਂ ਮਜੀਠੀਆ ਕਿਉਂ ਨਹੀਂ ਸੀ ਸਟੇਜ ਤੇ? ਹੈ ਜੀ, ਕਿਉਂਕਿ ਉਹ ਉਹ ਮਾਈਨਸ ਤਾਂ ਕੀਤਾ ਵੀ ਲੋਕ ਫਿਰ ਨਸ਼ੇ ਤੇ ਸਾਡੇ ਗੱਲਾਂ ਕਰਨਗੇ, ਕਿਉਂਕਿ ਲੋਕ ਸਭ ਕੁਝ ਜਾਣਦੇ ਨੇ।
ਜੀ
ਤੇ ਅੱਜ ਮੈਂ ਸਮਝਦਾ ਕਿ ਇਹਦੇ ਲਈ ਸਾਡੀਆਂ ਪੰਚਾਇਤਾਂ ਨੂੰ, ਉਹਨਾਂ ਪੇਰੈਂਟਸ ਨੂੰ, ਸਕੂਲਾਂ ਦੇ ਵਿੱਚ ਟੀਚਰ, ਕਾਲਜਸ ਦੇ ਵਿੱਚ ਪ੍ਰੋਫੈਸਰ, ਪ੍ਰਿੰਸੀਪਲ ਤੇ ਸੈਮੀਨਾਰ ਹੋਣੇ ਚਾਹੀਦੇ ਆ ਪਿੰਡਾਂ ਦੇ ਵਿੱਚ ਜਾ ਕੇ। ਇਹ ਬਾਕੀ ਸਾਰੀਆਂ ਗੱਲਾਂ ਛੱਡ ਕੇ ਕਿ ਅਸੀਂ ਇਹ ਸਾਡੇ ਹੀ ਬੱਚੇ ਨੇ, ਬੱਚਾ ਇਕੱਲੇ ਉਹੀ ਨਹੀਂ ਕਿ ਤੁਹਾਡੀ ਵਾਈਫ ਦੇ ਪੇਟ ਚੋਂ ਜਨਮ ਲੈਂਦਾ, ਸਾਰੇ ਸਾਡੇ ਹੀ ਬੱਚੇ ਨੇ। ਅੱਜ ਉਹ ਬੱਚੇ ਕਿਵੇਂ ਇਸ ਰਸਤਿਆਂ ਤੇ ਪਏ ਨੇ? ਪਹਿਲੀ ਗੱਲ ਮੈਂ ਸੌਰੀ ਇੱਕ ਗੱਲ ਕਰਨੀ ਚਾਹੁੰਦਾ, ਆਹ ਜਿਹੜੇ ਗੱਲਾਂ ਕਰਦੇ ਨੇ ਆਪ ਵਾਲੇ ਜਾਂ ਦੂਜੇ ਗੱਲਾਂ ਕਰਦੇ ਨੇ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ, ਮੈਂ ਇਹ ਨਹੀਂ ਕਹਿੰਦਾ ਕਿ ਫਲਾਣੇ, ਇਹ ਗੱਲਾਂ ਬੜੀਆਂ ਕਰਦੇ ਨੇ, ਇੱਥੇ ਵੀ ਬੜੇ ਸਵਾਰ ਕੇ ਐਂ ਗੱਲ ਕਰਕੇ ਗੱਲ ਕਰਦੇ ਨੇ, ਤੇ ਇਹਨਾਂ ਨੂੰ ਪੁੱਛੋ ਵੀ ਕਿਹੜੇ ਕਿਹੜੇ ਨਸ਼ੇ ਵੰਡ ਕੇ ਇਹਨਾਂ ਨੇ ਵੋਟਾਂ ਲਈਆਂ ਨੇ।
ਜੀ।
ਜਿੱਦਣ ਇਹ ਨਸ਼ੇ ਵੰਡਦੇ ਨੇ ਵੋਟਾਂ ਲੈਣ ਲਈ, ਉਦੋਂ ਇਹਨਾਂ ਨੂੰ ਲੋਕਾਂ ਦੇ ਜਵਾਨ ਪੁੱਤ ਦਿਖਾਈ ਨਹੀਂ ਦੇ ਰਹੇ ਕਿ ਇਹ ਪੁੱਤਾਂ ਨੂੰ ਅਸੀਂ ਕਿਸ ਪਾਸੇ ਲਾ ਰਹੇ ਹਾਂ।
ਨਹੀਂ, ਪਰ ਕੋਈ ਪਾਰਟੀ ਜਾਂ ਕੋਈ ਉਮੀਦਵਾਰ ਮੰਨਦਾ ਨਹੀਂ ਬਾਬਾ ਜੀ ਕਿ ਉਹ ਨਸ਼ੇ ਵੰਡਦਾ ਹੈ।
ਜਿਹੜਾ ਵੀਹ ਦਿਨ ਦਾ ਨਹੀਂ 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 ਕਮਾਲ ਹੈ, ਮੰਨਦਾ ਨਹੀਂ। ਤੁਸੀਂ ਵੀ ਉਹਨਾਂ ਉਹਨਾਂ ਦੇ ਨਾਲ Channel ਤੁਹਾਡੇ ਵੀ ਚੱਲਦੇ ਹੁੰਦੇ ਆ, ਤੁਸੀਂ ਕਹਿੰਦੇ ਵੀ ਹੁੰਦੇ ਹੋ, ਪਰ ਮੇਰੀ ਗੱਲ ਨਹੀਂ ਸਮਝਦੇ।
ਨਹੀਂ ਨਹੀਂ
ਟਰੱਕਾਂ ਦੇ ਟਰੱਕ ਲੈਂਦੇ ਨੇ, ਸਾਰਾ ਕੁਝ ਹੁੰਦਾ, ਇਹ ਸਾਰਾ ਕੁਝ ਚੱਲਦਾ ਤੇ ਮੀਡੀਆ ਗੱਲਾਂ ਲਿਆਉਂਦਾ ਵੀ ਹੈ ਸਾਹਮਣੇ, ਪਰ ਗੱਲ ਨਹੀਂ ਸਮਝਦੇ।
ਜੀ
ਇਹ ਤਾਂ ਨੇਤਾ ਖੁਦ ਮੰਨਦੇ ਨੇ, ਸਾਰੇ ਮੰਨਦੇ ਨੇ।
ਜੀ ਨਹੀਂ, ਪਰ ਬਹੁਤੇ, ਪਰ ਮੈਂ ਇਹ ਵੀ ਕਹਿਦਾ ਕਿ ਬਹੁਤੇ ਲੀਡਰ ਤਾਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਉਹ ਕਹਿੰਦੇ ਅਸੀਂ ਤਾਂ ਸ਼ਰਾਬ ਪਿਲਾ ਰਹੇ ਹਾਂ।
ਉਹਦੇ ਲਈ ਮੇਰੀ ਗੱਲ ਨਹੀਂ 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 ਮੈਂ ਸ਼ਰਾਬ ਨਹੀਂ, ਤੁਸੀਂ ਹੋਰ ਛੱਡੋ, ਮੈਂ ਹੁਣ ਨਾਮ ਨਹੀਂ ਲੈਂਦਾ, ਚੰਗਾ ਲੱਗਦਾ। ਇੱਕ ਇੱਥੇ ਹੀ ਸਾਡੇ ਆਤਮਨਗਰ ਦੀ ਗੱਲ ਆ, ਕਿਸੇ ਬੰਦੇ ਨੇ ਕਿਹਾ ਕਿ ਜੀ ਫਲਾਨਾ ਨਸ਼ਾ ਚਾਹੀਦਾ, ਉਹ ਕਹਿੰਦਾ ਫਲਾਨਾ ਤਾਂ ਫਲਾਨੇ ਤੋਂ ਮਿਲੂ, ਸਾਡੇ ਕੋਲ ਤਾਂ ਆਹ ਸਮਾਨ ਆ। ਕਿਸੇ ਕਾਉਂਸਲਰ ਦੀ ਇਲੈਕਸ਼ਨ ਵੇਲੇ ਦੀ ਗੱਲ ਆ। ਇਹ ਛੱਡੋ ਤੁਸੀਂ, ਇੰਨਾ ਬੇੜਾ ਗਰਕ ਹੋਇਆ ਮੇਰਾ। ਮੈਂ ਤਾਂ ਚਲੋ ਛੱਡੋ, ਮੈਂ ਇਸ ਗੱਲ ਦੀ, ਮੈਂ ਤਾਂ ਇੱਕ ਸਵੱਛਤਾ ਦੀ ਗੱਲ ਕਰਦਾ, ਇੱਕ ਸੋਚ ਦੀ ਗੱਲ ਕਰਦਾ। ਨੇਤਾ ਲੋਕ ਨੇ, ਪੋਲੀਟੀਕਲ ਲੋਕ ਕੌਣ ਹੁੰਦੇ ਨੇ, ਉਹਨਾਂ ਦਾ ਜੀਵਨ ਸਮਾਜ ਲਈ ਮਿਸਾਲ ਹੋਣਾ ਚਾਹੀਦਾ।
ਜੀ।
ਦੂ ਦੇਖੋ ਇਕੱਲੇ, ਫਿਰ ਦੂਸਰੀ ਗੱਲ ਇਹ ਵੀ ਹੈ ਕਿ ਨੇਤਾ ਦਾ ਕਸੂਰ ਵੀ ਨਹੀਂ ਮੈਂ ਗਿਣਦਾ। ਕਸੂਰ ਇਉਂ ਨਹੀਂ ਗਿਣਦਾ, ਪਬਲਿਕ ਕਹਿੰਦੀ ਆ ਲਿਆਓ। ਹੁਣ ਜਿਹੜੀ ਪਬਲਿਕ ਵੀਹ ਦਿਨਾਂ ਦੀ ਦਾਰੂ ਜਾਂ ਡੋਡੇ ਪੀ ਕੇ ਜਾਂ ਫੀਮਾ ਖਾ ਕੇ ਜਾਂ ਚਿੱਟਾ ਲੈ ਕੇ ਜਿਹੜੀ ਵੀਹਾਂ ਦਿਨਾਂ ਦੇ ਵਿੱਚ ਉਹਨੇ ਪਤਾ ਨਹੀਂ ਕਿਹੜੀ ਸਾਰੀ ਉਮਰ ਦੀ ਗਾਰੰਟੀ ਕਰਨੀ ਹੁੰਦੀ ਹੈ, ਤੇ ਉਹ ਲੋਕ ਫਿਰ ਉਹ ਉਹਨਾਂ ਜਦ ਲੀਡਰ ਦਾ ਜਿਹੜਾ ਲਾਉਂਦਾ ਕੋਈ ਦਸ ਕਰੋੜ ਕੋਈ ਵੀਹ ਕਰੋੜ ਰੁਪਏ ਲਾਉਂਦਾ, ਉਹਦੇ ਲਵਾ ਕੇ ਫਿਰ ਉਹ ਇਕੱਠੇ ਕਰਦੇ ਆ। ਉਹ ਜੋ ਵੀ ਸਿਸਟਮ ਸਾਡੇ ਦੇਸ਼ ਦਾ ਵਿਗੜਿਆ ਹੋਇਆ। ਪਹਿਲੀ ਗੱਲ ਤਾਂ ਪਬਲਿਕ ਜਿੰਨਾ ਚਿਰ ਉੱਠ ਖੜੀ ਨਹੀਂ ਹੋਊਗੀ ਨਸ਼ਿਆਂ ਦੇ ਖਿਲਾਫ, ਓਨਾ ਚਿਰ ਨਹੀਂ।
ਜੀ
ਦੂਜੀ ਗੱਲ, ਨੇਤਾ ਅਗਰ ਸਾਰੇ ਹੀ ਇੱਕ ਫੈਸਲਾ ਕਰ ਲੈਣ, ਚਾਹੇ ਉਹ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਆਪ ਵਾਲੇ ਆ, ਚਾਹੇ ਕੋਈ ਵੀ ਆ, ਉਹ ਇੱਕ ਸਟੇਜ ਤੇ ਕੋਈ ਵੀ ਜਿਹੜਾ ਆਪਣਾ ਆਪਣੇ ਧਰਮ ਨੂੰ ਮੰਨਦਾ, ਉਹ ਸਹੁੰ ਖਾ ਕੇ ਕਹਿ ਦੇਣ ਕਿ ਮੈਂ ਆ ਜਿਹੜੇ ਡੋਪ ਟੈਸਟ ਦੀ ਬਜਾਏ ਸਾਰੇ ਨੇਤਾ ਸਹੁੰ ਖਾਣ, ਆਪੋ ਆਪਣੇ ਧਰਮ ਦੀ ਖਾ ਲੈਣ ਕਿ ਮੈਂ ਅੱਜ ਤੋਂ ਬਾਅਦ ਮੈਂ ਜੋ ਵੀ ਚੋਣ ਲੜਾਂਗਾ ਮੈਂ ਉਹਦੇ ਵਿੱਚ ਨਸ਼ੇ ਦੀ ਵੰਡ ਨਹੀਂ ਕਰਾਂਗਾ। ਹੈ ਜੀ, ਤਾਂ ਮੈਂ ਸਮਝਦਾ ਅਸੀਂ ਕੁਛ ਨਾ ਕੁਛ ਇਸ ਪਾਸੇ ਚੱਲ ਰਹੇ ਹੋਵਾਂਗੇ, ਪਰ ਰੌਲਾ ਤਾਂ ਵੀ ਇਹ ਕੁਛ ਗੱਲਾਂ ਨੇ ਜਿਹਦੇ ਲਈ ਕੋਈ ਵੀ ਨੇਤਾ ਅੱਗੇ ਵਧਣ ਨੂੰ ਤਿਆਰ ਨਹੀਂ, ਜਿਹੜੀ ਕਿ ਦੁੱਖ ਦੀ ਗੱਲ ਹੈ।
ਜੀ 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 ਤੁਹਾਡੀ ਟਿੱਪਣੀ ਜੀ।
ਤੇ ਮੈਂ ਬਾਬਾ ਸਾਹਿਬ ਦਾ ਨਾਲ ਇਹਨਾਂ ਦੀ ਨਾਲ ਗੱਲ ਦੇ ਨਾਲ ਸਹਿਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਨਸ਼ਾ ਜਿਹੜਾ ਉਹ ਚੱਲ ਰਿਹਾ ਇੱਥੇ, ਪਰ ਉਹ ਹੁਣ Captain ਸਾਹਿਬ ਨੇ ਵੀ ਸਹੁੰ ਦੀ ਗੱਲ ਕੀਤੀ ਆ, Captain ਸਾਹਿਬ ਨੇ ਵੀ ਸਹੁੰ ਖਾਧੀ ਆ।
ਫਿਰ ਨੇਤਾ ਦੀ ਸਹੁੰ ਕਿੱਥੇ ਜਾਊਗੀ ਜਦ Captain ਸਾਹਿਬ ਦੀ ਸਹੁੰ? Captain ਸਾਹਿਬ ਨੇ ਹੁਣ ਯੂ ਟਰਨ ਲਿਆ ਕਿ ਮੈਂ ਲੱਕ ਤੋੜਨ ਦੀ ਗੱਲ ਕੀਤੀ ਸੀ। ਉਹਨਾਂ ਨੇ ਹੈਰੋਇਨ ਦਾ ਜਦ ਜੋ ਵੀ ਆ, ਜੋ ਨਸ਼ਾ ਚਿੱਟੇ ਦਾ, ਉਹਨਾਂ ਨੇ ਲੱਕ ਤੋੜਤਾ।
ਚਿੱਟੇ ਦੀ ਗੱਲ ਕੀਤੀ।
ਚਲੋ ਤੋੜਤਾ ਲੱਕ, ਫਿਰ ਆ ਨਵਾਂ ਨਸ਼ਾ ਕਿਹਨੇ ਲਿਆ ਕੇ ਵੰਡਤਾ? ਜਿਹੜੀਆਂ ਸਰਿੰਜਾਂ ਵਿੱਚ ਹੀ ਰਹਿ ਜਾਂਦੀਆਂ ਤੇ ਬੱਚੇ ਮਰ ਜਾਂਦੇ ਆ, ਦੇਖਿਆ ਨਹੀਂ ਜਾਂਦਾ, ਵੀਡੀਓ ਪਾਈਆਂ, ਲੋਕ ਤੜਫਦੇ ਆ, ਬੱਚੇ ਅਨਾਥ ਹੋ ਗਏ ਉਹਨਾਂ ਦੇ, ਉਹਨਾਂ ਦੀਆਂ ਘਰ ਵਾਲੀਆਂ ਵਿਧਵਾ ਹੋ ਗਈਆਂ, ਮਾਵਾਂ ਦੇ ਕੋਲੇ ਕੋਈ ਸਹਾਰਾ ਨਹੀਂ ਰਿਹਾ, ਜਾਣੀ ਕਿ ਉਹਨਾਂ ਦੀ ਜ਼ਿੰਦਗੀ ਇੱਕ ਨਸ਼ੇ ਨੇ ਨਰਕ ਬਣਾ ਦਿੱਤੀ।
ਚਲੋ ਮੈਂ ਇੱਕ ਜਵਾਬ ਹੀ ਲੈ ਲਵਾਂ। ਆਮ ਆਦਮੀ ਪਾਰਟੀ ਦੇ ਜਿਹੜੇ ਤੁਹਾਡੇ ਵਿਧਾਇਕ ਨੇ, ਕੀ ਉਹਨਾਂ ਨੇ ਵੀ ਨਸ਼ਾ ਵੰਡਿਆ ਹੋਣਾ ਚੋਣਾਂ 'ਚ ਵਿਧਾਨ ਸਭਾ ਦੀਆਂ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮੈਂ ਜਿੱਥੇ ਤੱਕ ਜਾਣਦਾ ਵਾਂ, ਅਸੀਂ ਇੱਕ ਬੋਤਲ ਸ਼ਰਾਬ ਦੀ ਕੀ, ਅਸੀਂ ਇੱਕ ਪੈਗ ਨਹੀਂ ਕਿਸੇ ਨੂੰ ਦਿੱਤਾ ਵੀ ਲੈ ਵੀ ਭਾਈ ਤੂੰ ਪੈਗ ਲਾ ਲਾ ਤੇ ਸਾਨੂੰ ਵੋਟ ਪਾ ਦੀ।
ਫਿਰ ਪੇਟੀ ਵੀ ਦਿੱਤੀ ਜਿਹਨੂੰ ਦਿੱਤੀ।
ਨਹੀਂ ਜੀ, ਨਹੀਂ ਨਹੀਂ ਨਹੀਂ।
ਨਾ ਮੈਂ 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 ਤੁਹਾਨੂੰ ਇਹਨਾਂ ਦੇ ਪ੍ਰੂਫ ਦੇ ਦਿੰਦਾ, ਜੇ ਪ੍ਰੂਫ ਨਾ ਹੋਵੇ ਮੈਂ ਸਾਰਾ ਕੁਝ ਛੱਡ ਦੂੰ।
ਮੈਂ ਚਲੋ ਤੁਸੀਂ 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 ਪ੍ਰੂਫ ਦਿਓ ਜੀ।
ਇਹ ਕਮਾਲ ਦੀ ਗੱਲ ਹੈ, ਸਾਰਿਆਂ ਨੇ ਤੁਸੀਂ ਆਹ ਕਾਉਂਸਲਰ ਦਾ, ਮੈਂ ਤੁਹਾਨੂੰ ਹੁਣੇ ਕਾਉਂਸਲਰ ਦੀਆਂ ਚੋਣਾਂ ਹੋਈਆਂ, ਮੈਂ ਤੁਹਾਨੂੰ ਹੁਣ ਨਾਂ ਨਹੀਂ ਲੈਂਦੇ ਚੰਗੇ ਲੱਗਦੇ, ਅਸੀਂ
ਉਹ ਮੇਰੀ ਗੱਲ ਸੁਣੋ ਜੀ
ਜੀ।
ਥੋੜਾ ਜਿਹਾ ਉਸ ਗੱਲ ਦਾ ਰੱਖਦੇ ਜਿਹੜੇ ਜਿਹੜੇ ਕਾਉਂਸਲਰਾਂ ਨੇ ਕਿੱਥੋਂ ਕਿੱਥੋਂ ਕੀ ਵੰਡਿਆ, ਛੱਡੋ ਤੁਸੀਂ।
ਜਿਹੜੇ
ਤੁਸੀਂ ਇਹ ਕਹੋ, ਅਸੀਂ ਦੇਖੋ ਮੇਰੀ ਗੱਲ ਸੁਣੋ, ਜੇ ਤੁਸੀਂ ਇਹ ਕਹੋ ਨਾ ਵੀ ਆਪ ਬਹੁਤ ਪਾਕ ਹੈ, ਬੜੀ ਪਵਿੱਤਰ ਹੈ ਤੇ ਬਾਕੀ ਸਾਰਾ ਹੀ ਗੰਦ ਆ, ਇਹ ਗੱਲ ਨਹੀਂ ਹੈ। ਉਹ ਤਾਂ ਆਪਾਂ ਇਸ ਗੱਲ ਤੇ ਵੱਖਰੀ ਬਹਿਸ ਕਰ ਲਾਂਗੇ, ਪਰ ਜਿਹੜੀ ਗੱਲ ਅਸਲੀਅਤ ਅਸਲੀਅਤ ਹਾਂ ਛੱਡੋ ਤੁਸੀਂ ਸਾਰਾ ਸਾਰਾ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿੰਨੀ ਪੋਲੀਟੀਕਲ ਜਮਾਤ ਹੈ ਸਾਰੀ ਨਸ਼ਾ ਵੰਡਦੀ ਹੈ?
ਅਸੀਂ ਮੈਂ ਕਹਿੰਦਾ ਵੀ ਕਾਂਗਰਸ ਹੀ ਵੰਡਦੇ, ਹੋਰ ਦੱਸੋ।
ਜੀ
ਮੈਂ ਕਹਿੰਦਾ ਤੁਸੀਂ ਨਹੀਂ ਕਹਿੰਦੇ, ਤੁਸੀਂ ਫਿਰ ਗੱਲ ਨੂੰ ਲੁਕਾਉਂਦੇ ਹੋ ਤਾਂ ਮਾੜੀ ਗੱਲ ਆ।
ਨਹੀਂ, ਕਾਂਗਰਸੀ ਵੰਡਦੇ ਆ, ਪਰ ਇਹ
ਨਹੀਂ,
ਬਾ ਕਾਂਗਰਸ ਵੀ ਵੰਡਦਾ, ਅਕਾਲੀ
ਇਲਜ਼ਾਮ
ਜਿੱਥੇ ਤੱਕ ਮੈਂ ਜਾਣਦਾ, ਮੈਂ ਸਰਦਾਰ ਫੂਲਕਾ ਸਾਹਿਬ ਨਾਲ ਰਿਹਾ ਵਾਂ।
ਵੀ ਵੰਡਦੇ, ਆਪ ਵਾਲੇ ਵੀ ਵੰਡਦੇ, ਬੀਜੇਪੀ ਵਾਲੇ ਵੰਡਦੇ, ਕੌਣ ਨਹੀਂ ਵੰਡਦਾ? ਪਰ ਰੌਲਾ ਤਾਂ ਵੀ ਸਾਰੀ ਪੋਲੀਟੀਕਲ ਪਾਰਟੀਆਂ ਦੇ ਨੇਤਾ ਅਗਰ ਇਸ ਗੱਲ ਨੂੰ ਲੈਣ ਕਿ ਅਸੀਂ ਨਸ਼ਾ ਨਹੀਂ ਵੰਡਣਾ, ਤੇ ਮੈਂ ਸਮਝਦਾ ਸਹੁੰ ਖਾਣ, ਇਕੱਠੇ ਹੋ ਕੇ ਖਾਣ, ਇਸ ਗੱਲ ਤੇ ਇਕੱਠੇ ਹੋ ਜਾਣ ਜੇ ਨਸ਼ਾ ਖਤਮ ਕਰਨ ਲਈ ਉਹ ਸੀਰੀਅਸ ਨੇ ਉਹਨਾਂ ਦੇ ਮਨ ਅੰਦਰ।
ਪਰ ਬਾਬਾ ਸਾਹਿਬ Punjab 'ਚ ਮੰਗ ਸਹੁੰ ਖਾਣ ਤੇ ਪਾਬੰਦੀ ਦੀ ਵੀ ਉੱਠ ਰਹੀ ਹੈ। ਤੁਸੀਂ ਚਲੋ ਕਹਿ ਰਹੇ ਹੋ ਕਿ ਸਹੁੰ ਖਾਓ।
ਨਹੀਂ ਨਹੀਂ, ਇਹ ਤਾਂ ਸਰ ਹੁਣ ਅਸੀਂ ਜਿਹੜੇ ਧਰਮ 'ਚ ਆਸਥਾ ਰੱਖਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਤੇ ਸਾਡੇ ਕੋਲੇ ਹੋਰ ਸਹੁੰ ਖਾਣ ਤੋਂ ਬਿਨਾਂ ਅਸੀਂ ਜਿਸ ਗੱਲ ਦੀ ਵਿਸ਼ਵਾਸ ਲੈ ਸਕਦੇ ਹਾਂ, ਜਾਂ ਇਕੱਠੇ ਹੋ ਕੇ ਕੋਈ ਲੋਕਾਂ ਦੀ ਸਹੁੰ ਖਾ ਲੈਣ, ਕੁਛ ਕਰ ਲੈਣ ਕਿ ਅਸੀਂ ਨਹੀਂ ਇਹ ਕੰਮ ਕਰਾਂਗੇ, ਗਲਤ ਹੈ ਵੀ ਉਹ ਤਾਂ ਟਰੱਕਾਂ ਦੇ ਟਰੱਕ ਦਿਖਾਈ ਦਿੰਦਾ ਦੁੱਧ।
ਚਲੋ ਚਲੋ ਆਲ ਪਾਰਟੀ ਮੀਟਿੰਗ ਦੀ ਗੱਲ ਆ ਰਹੀ ਹੈ, ਆਪ ਵਾਲੇ ਵੀ ਮੰਗ ਰਹੇ ਨੇ, Sukhpal Khaira ਨੇ ਵੀ ਕਿਹਾ Captain Amrinder ਨੂੰ, ਸੀਪੀਆਈ ਸੀਪੀਐਮ ਵਾਲੇ ਵੀ ਕਹਿ ਰਹੇ ਨੇ ਕਿ ਕਿਉਂ ਨਾ ਨਸ਼ਿਆਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਤੇ ਸਾਰੇ ਮਿਲ ਕੇ ਅਸੀਂ ਇੱਕ ਸਰਬਦਲੀ ਬੈਠਕ ਬੁਲਾ ਲਈਏ। Captain Amrinder ਨੂੰ ਮੰਗ ਕਈ ਵਾਰ ਹੋਈ ਹੈ, ਲੇਕਿਨ Captain Amrinder ਸਾਰਿਆਂ ਦੀ ਬੈਠਕ ਬੁਲਾਉਣਾ ਨਹੀਂ ਚਾਹੁੰਦੇ, ਫਿਰ ਗੱਲ ਅੱਗੇ ਕਿਵੇਂ ਵਧੂ?
ਬਹੁਤ ਅੱਛੀ ਗੱਲ ਹੈ। ਦੇਖੋ, ਮੈਂ ਸਮਝਦਾ ਇਹ ਇੱਕ ਵੱਖਰੇ ਲੈਵਲ ਦੀ ਗੱਲ ਹੈ। ਅਸੀਂ ਕਹੀਏ ਵੀ ਕੀ ਕਰਨਾ ਚਾਹੀਦਾ, ਇਹ Captain Amrinder Singh ਨੇ ਦੇਖਣਾ ਕਿ ਕਦੋਂ ਮੀਟਿੰਗ ਬੁਲਾਉਣੀ ਹੈ, ਕਦੋਂ ਮੈਂ ਕਿਸ ਗੱਲ ਲਈ ਕੀ ਫੈਸਲੇ ਲੈਣੇ ਆ, ਕੀ ਕਦਮ ਚੁੱਕਣੇ ਨੇ, ਇਹ Captain Amrinder Singh ਜੀ ਦਾ ਫੈਸਲਾ। ਪਰ ਮੈਂ ਸਮਝਦਾ ਜਿੰਨੀ ਕਾਂਗਰਸ ਸੰਜੀਦਗੀ ਨਾਲ ਲੱਗੀ ਹੋਈ ਹੈ, ਕਾਂਗਰਸ ਨੇ, ਉਹ Sidhu ਸਾਹਿਬ ਸਾਡੇ ਹੈੱਡ ਨੇ, ਤੇ ਉਹ ਜਿੱਥੇ ਪੁਲਿਸ ਵੱਲੋਂ ਜਿੱਥੇ ਕਿਸ ਤਰ੍ਹਾਂ ਉਹ ਲੋਕ ਪਕੜ ਰਹੇ ਨੇ। ਪਿਛਲੇ ਦਿਨੀ ਗੈਂਗਸਟਰ, ਇੱਥੇ ਉਸ ਸਮਾਂ ਵੀ ਸੀ ਜਦ ਗੈਂਗਸਟਰਾਂ ਨੂੰ ਇੱਕ ਮੰਤਰੀ ਦੀ ਜਿਪਸੀ ਅੱਗੇ ਲਾ ਕੇ ਛੱਡ ਕੇ ਆਉਂਦੀ ਹੁੰਦੀ ਸੀ, ਤੇ ਇਹ ਕਾਂਗਰਸ ਦੀ ਸਰਕਾਰ ਹੈ ਕਿ ਅੱਜ ਉਹ ਗੈਂਗਸਟਰਾਂ ਨੂੰ ਫੜਿਆ ਜਾ ਰਿਹਾ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਇਹ ਕਾਂਗਰਸ ਹੀ ਹੈ। ਤੇ ਜੇ ਜਦ ਵੀ ਕਿਤੇ Punjab 'ਚ ਭੁਚਾਲ ਆਇਆ ਤਾਂ ਕਾਂਗਰਸ ਨੇ ਟੱਕਰ ਲਈ ਹੈ, ਚਾਹੇ ਉਹਨੂੰ ਕੁਰਬਾਨੀਆਂ ਦੇਣੀਆਂ ਪਈਆਂ। ਇਸ ਕਰਕੇ ਕਾਂਗਰਸ ਪਾਰਟੀ ਹੈ ਜਿਹੜੀ ਲੜਦੀ ਹੈ, ਜਿਹੜੀ ਲੜਾਈ ਲੜਦੀ ਹੈ ਉਹਨਾਂ ਲੋਕਾਂ ਦੇ
ਇਹ ਸਾਰੇ ਕਾਰਨ ਇਹ ਸਾਰੇ ਕਾਰਨ ਕਾਰਨ ਕਿੱਡਾ ਕੁ ਵੱਡਾ ਇਹਨਾਂ ਦਾ ਯੋਗਦਾਨ ਹੈ ਜਿਹੜਾ Punjab ਪਿਛੜਿਆ।
Punjab ਦੇ ਪਿਛੜਨ ਦੇ ਲਈ। ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਜੇ ਤੁਸੀਂ ਅੱਜ ਮੋਟੇ ਤੌਰ ਤੇ ਅੱਜ ਤੁਸੀਂ Punjab ਦੇ, ਕਿਉਂਕਿ ਛੋਟਾ ਜਿਹਾ ਇੱਕ ਸੂਬਾ Punjab ਹੈ, ਕਿ ਇੱਥੇ ਜਿਹੜਾ ਮੁੱਖ ਤੌਰ ਤੇ ਇੱਥੇ ਇੰਡਸਟਰੀ ਦੀ ਗੱਲ ਕਿਹਨੇ ਕੀਤੀ ਹੈ, ਇੱਥੇ ਮੇਰੀ ਗੱਲ ਸੁਣੋ, ਇੱਥੇ ਯੂਨੀਵਰਸਿਟੀਆਂ ਕਿਹਨੇ ਲੈਂਦੀਆਂ?
ਮੰਡੀ ਗੋਬਿੰਦਗੜ੍ਹ ਬਰਬਾਦ ਹੋ ਗਿਆ ਸਾਰਾ।
ਇੱਥੇ Punjab ਯੂਨੀਵਰਸਿਟੀ ਹੈ, ਪਟਿਆਲਾ ਯੂਨੀਵਰਸਿਟੀ ਹੈ, ਕਪੂਰਥਲਾ ਰੇਲ ਕੋਚ ਫੈਕਟਰੀ।
ਨਹੀਂ ਚਲੋ ਉਹ ਤਾਂ ਲਿਆਂਦੀਆਂ, ਮੈਂ ਮੰਨ ਲਿਆ ਵੀ ਕਾਂਗਰਸ ਦੇ ਰਾਜ ਚ ਆ ਗਈਆਂ, ਪਰ ਸਾਂਭੂ ਕੌਣ?
ਹਾਂ ਹਾਂ ਮੈਂ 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 ਕਹਿੰਦਾ ਸਾਨੂੰ ਡੇਢ ਸਾਲ ਹੋਇਆ, ਤੁਸੀਂ ਆਉਣ ਵਾਲਾ ਪਹਿਲਾਂ ਇਹਨਾਂ ਨੇ ਐਡਾ ਦਸਾਂ ਸਾਲਾਂ ਦੇ ਅੰਦਰ ਜਿਹੜੇ ਬਖੇੜੇ ਪਾਏ ਨੇ ਉਹਨਾਂ ਨੂੰ ਸਾਂਭਣ ਲੱਗੇ ਹੋਏ ਆ, ਉਹ ਜ਼ਖਮ ਸਿਉਣ ਲੱਗੇ ਹੋਏ ਆ।
ਹੁਣ ਵੀ ਤਾਂ ਰਾਜ ਕਾਂਗਰਸ ਦੇ ਆ।
ਤੇ ਤੁਸੀਂ ਦੇਖਿਓ ਆਉਣ ਵਾਲੇ ਸਾਲ ਡੇਢ ਸਾਲ ਦੇ ਅੰਦਰ Punjab ਉਵੇਂ ਹੀ ਚਮਕੂਗਾ ਜਿਵੇਂ ਪਹਿਲਾਂ ਚਮਕਦਾ ਸੀ। Punjab ਦੀ ਚਮਕ ਦਮਕ ਨੂੰ ਕਾਇਮ ਰੱਖਣਾ, ਕਿਉਂਕਿ Captain Amrinder Singh ਐਸੇ ਨੇਤਾ ਨੇ ਜਿਨ੍ਹਾਂ ਦੇ ਮਨ ਅੰਦਰ Punjab ਲਈ ਦਰਦ ਹੈ। ਉਹ ਪਹਾੜਾਂ ਤੇ ਜਾਣ ਚਾਹੇ ਪੱਧਰ ਇਲਾਕੇ 'ਚ ਰਹਿਣ, ਚਾਹੇ ਕੋਈ ਦੋਸਤ ਹੋਵੇ, ਇਹ ਇਹਨਾਂ ਗੱਲਾਂ ਦਾ ਕੋਈ ਕਾਊਂਟ ਨਹੀਂ ਕਰਦਾ। ਅਸਲੀ ਗੱਲ ਹੈ ਕਿ Punjab ਲਈ ਸੁਹਿਰਦ ਕੌਣ ਆ, Punjab ਲਈ ਕੌਣ ਆ। ਤੁਹਾਡੇ ਤਾਂ ਇੱਕ ਬੰਦਾ ਆਪੋਜੀਸ਼ਨ 'ਚ ਵੀ ਨਹੀਂ ਰਹਿ ਸਕਦਾ, ਤੂੰ ਸੱਤਾ 'ਚ ਤਾਂ ਕੀ ਰਹਿਣਾ। ਆਪੋਜੀਸ਼ਨ ਵਾਲਾ ਵੀ ਪਾਰਟੀ ਛੱਡ ਕੇ ਭੱਜ ਗਿਆ, ਜਿਹੜਾ ਆਪੋਜੀਸ਼ਨ ਦੀ ਕੁਰਸੀ ਤੇ ਬੈਠਣ ਨੂੰ ਵੀ ਤਿਆਰ ਨਹੀਂ ਤੁਹਾਡਾ ਬੰਦਾ। ਤੁਸੀਂ Punjab ਲਈ ਕਿੱਡੇ ਕੁ ਜ਼ਿੰਮੇਵਾਰ ਹੋ, ਕਿੱਡੀ ਕੁ ਜ਼ਿੰਮੇਵਾਰੀ ਦੀ ਗੱਲ ਕੀਤੀ ਹੈ ਤੁਸੀਂ? ਆਪਾਂ ਕਿਸੇ ਦੇ ਨਿੱਜੀ ਦੋਸਤਾਂ ਦੀ ਨਿੱਜੀ ਅਗਲੇ ਤੇ ਅਟੈਕ ਕਰਨਾ ਇਹ ਕੋਈ ਜ਼ਿਆਦਾ ਸ਼ੋਭ ਦੀਆਂ ਨਹੀਂ ਗੱਲਾਂ। ਪਰ ਮੈਂ ਸਮਝਦਾ Captain Amrinder Singh ਦਾ ਜੋ ਵਿਜ਼ਨ ਹੈ, ਜੋ ਸੋਚ ਹੈ, ਜੋ Punjab ਲਈ ਹੈ, ਜੋ ਦੂਰ ਅੰਦੇਸ਼ੀ ਹੈ, ਉਹ ਕਿਸੇ ਨੇਤਾ ਦੀ ਨਹੀਂ ਹੈ।
ਚਲੋ ਚਲੋ
Captain Amrinder Singh Punjab ਨੂੰ ਅੱਗੇ ਲਿਜਾਣਾ ਚਾਹੁੰਦੇ।
ਚਲੋ, ਬਹੁਤ ਬਹੁਤ ਧੰਨਵਾਦ। ਆਖਰੀ ਟਿੱਪਣੀ ਤੁਹਾਡੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਸ ਅੱਧੇ ਕੁ ਮਿੰਟ ਦੇ ਵਿੱਚ ਹੀ ਬਾਬਾ ਸਾਹਿਬ ਨੂੰ ਜਵਾਬ ਦੇ ਦਾਂ। ਪਿਛਲੀ ਆ ਜਦੋਂ ਹੁਣ ਚੰਡੀਗੜ੍ਹ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਹੋਇਆ, Bhagwant Mann ਤੇ Khaira ਸਾਹਿਬ ਇਕੱਠੇ ਸੀ ਤੇ ਇਕੱਠੇ ਹੈਗੇ ਆ। ਤੇ ਦੂਸਰੀ ਗੱਲ ਆ ਵੀ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਹੀ ਫੂਲਕਾ ਸਾਹਿਬ ਨੂੰ ਉਹਨਾਂ ਦੇ ਚੁਰਾਸੀ ਦੇ ਕੇਸਾਂ ਤੋਂ ਲੜਨ ਤੋਂ ਰੋਕਿਆ ਗਿਆ ਵੀ ਤੁਸੀਂ ਜਾਂ ਤਾਂ ਆਪੋਜੀਸ਼ਨ 'ਚ ਰਹਿ ਸਕਦੇ ਹੋ ਜਾਂ ਫਿਰ ਆਪਣੀ ਪ੍ਰੈਕਟਿਸ ਕਰ ਸਕਦੇ ਹੋ।
ਚਲੋ ਉਹਨਾਂ ਨੇ ਚੁਰਾਸੀ ਦੇ ਕੇਸ ਲੜਨ ਨੂੰ ਪਹਿਲ ਦਿੱਤੀ। ਚਲੋ ਤੁਹਾਡਾ ਪੱਖ ਹੈ ਜਿਹੜਾ ਉਹ ਵੀ ਸਾਫ਼ ਹੋ ਗਿਆ।
ਪਹਿਲ ਦਿੱਤੀ।
ਸੋ ਵੱਖ-ਵੱਖ ਪੁਆਇੰਟਸ ਨੇ, ਇਲਜ਼ਾਮ ਸਿਆਸਤ ਦੇ ਵਿੱਚ ਲੱਗਦੇ ਨੇ ਕਿਉਂਕਿ ਜ਼ਿੰਮੇਦਾਰ ਹੈ ਕੌਣ, ਇਹਦੀ ਘੋਖ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ। Punjab ਨੂੰ ਅੱਗੇ ਵਧਾਉਣ ਲਈ ਕੌਣ ਜ਼ਿੰਮੇਦਾਰ ਹੈ ਇਹ ਵੀ ਨਹੀਂ ਅੱਜ ਤੱਕ ਪਤਾ ਲੱਗ ਸਕਿਆ, ਤੇ Punjab ਨੂੰ ਡੁਬਾਉਣ ਲਈ, ਉਜਾੜਨ ਲਈ ਕੌਣ ਜ਼ਿੰਮੇਦਾਰ ਹੈ ਇਹ ਵੀ ਹਜੇ ਤੱਕ ਅਸੀਂ ਫੈਸਲੇ ਤੇ ਨਹੀਂ ਪਹੁੰਚੇ। ਹਾਲਾਂਕਿ ਇਲਜ਼ਾਮ ਕਈਆਂ ਤੇ ਲੱਗਦੇ ਨੇ, ਕਾਂਗਰਸੀ ਅਕਾਲੀ ਦਲ ਤੇ ਲਾਉਂਦੇ ਨੇ ਤੇ ਅੱਜ ਕੱਲ੍ਹ ਅਕਾਲੀ ਦਲ ਵਾਲੇ ਕਾਂਗਰਸ ਤੇ ਲਾ ਰਹੇ ਨੇ, ਤੇ ਕਾਂਗਰਸ ਤੇ ਅਕਾਲੀ ਦਲ ਵਾਲੇ ਮਿਲ ਕੇ ਆਮ ਆਦਮੀ ਪਾਰਟੀ ਤੇ ਵੀ ਲਾ ਦਿੰਦੇ ਨੇ ਕਿ ਇਹਨਾਂ ਨੇ ਇੱਕ ਨਵੀਂ ਤਰ੍ਹਾਂ ਦਾ ਪ੍ਰਦੂਸ਼ਣ ਜਿਹੜਾ Punjab 'ਚ ਪੈਦਾ ਕੀਤਾ। ਸੋ ਕਿਸੇ ਵੀ ਮਸਲੇ ਤੇ Punjab ਦੇ ਵਿੱਚ ਸਪਸ਼ਟ ਤਸਵੀਰ ਨਹੀਂ ਬਣ ਰਹੀ। ਕੁੱਲ ਮਿਲਾ ਕੇ ਮੈਂ ਇਹ ਕਹੂੰਗਾ ਕਿ Punjab ਦੀ ਡੋਰ ਉਲਝੀ ਪਈ ਹੈ ਤੇ ਇਸ ਗੁੰਝਲ ਨੂੰ ਖੋਲ੍ਹਣ ਦੇ ਲਈ ਬਹੁਤ ਸਾਰੇ ਲੋਕ ਯਤਨ ਕਰ ਰਹੇ ਨੇ। ਸੋ ਜਿੱਦਣ ਇਹ ਗੁੰਝਲ ਖੁੱਲੂਗੀ, ਉਸ ਦਿਨ ਸਾਡੇ ਸਾਰਿਆਂ ਦੇ ਲਈ ਖੁਸ਼ੀ ਵਾਲਾ ਦਿਨ ਹੋਊਗਾ ਕਿ Punjab ਦੀ ਉਲਝੀ ਹੋਈ ਗੁੰਝਲ ਹੈ ਜਿਹੜੀ ਉਹ ਖੁੱਲ੍ਹ ਗਈ ਹੈ। ਫਿਲਹਾਲ ਸਿਰਫ ਯਤਨ ਤੇ ਚੰਗੇ ਦਿਨ ਦਾ ਇੰਤਜ਼ਾਰ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਬਾਵਾ ਸਾਹਿਬ, ਤੁਸੀਂ ਇਸ ਚਰਚਾ 'ਚ ਹਿੱਸਾ ਲਿਆ, ਔਰ ਜਗਦੀਪ Singh ਘੁੰਮਣ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਫਿਲਹਾਲ ਇੰਨਾ ਹੀ, ਕੱਲ੍ਹ ਫਿਰ ਮੁਲਾਕਾਤ ਹੋਏਗੀ।